ਡਾਕਟਰ ਅਰਵਿੰਦ ਜੀ, ਤੁਸੀਂ ਬਾਹਰ ਦੁਨੀਆ ਭਰ ਦੇ ਵਿੱਚ ਵਿਚਰੇ ਹੋ ਤੇ ਫਿਰ ਪੰਜਾਬ ਦੀ ਧਰਤੀ ਤੇ ਜਾ ਕੇ ਪੰਜਾਬੀ ਯੂਨੀਵਰਸਿਟੀ ਨੂੰ ਅਗਵਾਈ ਦਿੱਤੀ। ਕਿਹਾ ਜਾਂਦਾ ਕਿ ਬੰਦਾ ਬਹੁਤ ਖਿਆਲ ਲੈ ਕੇ ਜਾਂਦਾ, ਪਰ ਕਈ ਵਾਰ ਸਿਆਸੀ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਸਰਕਾਰਾਂ ਦੀ ਨੀਤੀ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਕਿ ਉਹ ਚਾਹੁੰਦਾ ਹੋਇਆ ਵੀ ਬਹੁਤ ਕੁਝ ਨਹੀਂ ਕਰ ਪਾਉਂਦਾ, ਤੇ ਫਿਰ ਉਹ ਜਦੋਂ ਸੱਤਾ ਤੋਂ ਬਾਹਰ ਉਹ ਆਉਂਦਾ ਲੋਕਾਂ ਦੇ ਵਿੱਚ, ਤੇ ਫਿਰ ਉਹਦੇ ਮਨ ਦੇ ਵਿੱਚ ਇਹ ਹੁੰਦਾ, ਜਦੋਂ ਸਵਾਲ ਉੱਠਦਾ ਕਿ ਇਹ ਕੰਮ ਕਰਨੇ ਸੀ ਤੇ ਨਹੀਂ ਹੋਏ, ਤੇ ਉਸ ਵੇਲੇ ਲੱਗਦਾ ਕਿ ਉਹ ਜਿਹੜਾ ਮੌਕਾ ਸੀ ਉਸ ਮੌਕੇ ਤੇ ਉਹਦੇ ਅੰਦਰ ਚਾਹਤਾਂ ਹੀ ਰਹਿ ਜਾਂਦੀਆਂ ਨੇ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਜੀ।
ਇਸ ਤਰ੍ਹਾਂ ਤੁਸੀਂ ਖੁਦ ਮਹਿਸੂਸ ਕੀਤਾ?
ਨਹੀਂ, ਮੈਂ ਨਹੀਂ ਇਸ ਤਰ੍ਹਾਂ ਮਹਿਸੂਸ ਕੀਤਾ ਜੀ, ਕਿਉਂਕਿ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ 'ਚ ਗਿਆ, ਇੱਕ ਤਾਂ ਮੈਂ ਡੈਪੂਟੇਸ਼ਨ 'ਤੇ ਗਿਆ ਅਤੇ ਮੇਰੇ ਕੋਲ ਆਪਣੀ ਜਿਹੜੀ ਖੋਜ ਦਾ ਕੰਮ ਮੇਰਾ Indian Institute of Science Education and Research ਵਿੱਚ ਚੱਲਦਾ ਰਿਹਾ ਅਤੇ ਮੈਨੂੰ ਉੱਥੇ ਹਫ਼ਤੇ 'ਚ ਇੱਕ ਦਿਨ ਆ ਕੇ ਆਪਣੀ ਖੋਜ ਕਰਨ ਦਾ, ਵਿਦਿਆਰਥੀਆਂ ਨਾਲ ਗੱਲ ਕਰਨ ਦਾ ਮੌਕਾ ਮਿਲਦਾ ਰਿਹਾ।
ਹੂੰ।
ਦੂਸਰੀ ਗੱਲ ਇਹ ਹੈ ਕਿ ਮੈਂ ਇਹ ਜਿਹੜਾ ਤੁਹਾਡਾ ਸਵਾਲ ਹੈ, ਇਹਦੇ ਇਸ ਸਥਿਤੀ ਤੋਂ ਭਲੀ ਭਾਂਤ ਵਾਕਫ ਸਾਂ। ਇਸ ਕਰਕੇ ਮੈਂ ਪਹਿਲਾਂ ਹੀ ਸੋਚਿਆ ਵੀ ਦਸ ਕੰਮ ਕਿਹੜੇ ਕਰਨੇ ਆ। ਮੈਂ ਪਹਿਲੇ ਤਿੰਨ ਮਹੀਨੇ 'ਚ ਹੀ ਉਹ ਸਾਰੇ ਕੰਮ ਸ਼ੁਰੂ ਕਰ ਦਿੱਤੇ ਅਤੇ ਉਹਨਾਂ ਨੂੰ ਵੇਖਣਾ ਸ਼ੁਰੂ ਕੀਤਾ ਵੀ ਇਹ ਕਿੱਥੇ ਕੁ ਤੱਕ ਪਹੁੰਚਣਗੇ। ਸੋ ਜਿਵੇਂ ਨਵੇਂ ਜਿਹੜੇ ਕੋਰਸ ਸ਼ੁਰੂ ਮੈਂ ਕਰਨੇ ਸੀ, ਪੰਜ ਸਾਲ ਦਾ ਏਕੀਕ੍ਰਿਤ ਕੋਰਸ, ਉਹ ਮੈਂ ਤਿੰਨ ਮਹੀਨੇ 'ਚ ਹੀ ਸ਼ੁਰੂ ਕਰ ਦਿੱਤੇ ਤਾਂ ਕਿ ਤਿੰਨ ਸਾਲ 'ਚੋਂ ਤਿੰਨ ਸਾਲ ਅੱਗੇ ਵੱਧ ਸਕਣ। ਫਿਰ ਜਿਹੜੇ ਕੇਂਦਰ ਬਣਾਉਣੇ ਸੀ, ਜਿਹੜੀਆਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਰਨੀਆਂ ਸੀ, ਜਿਹੜਾ ਬਾਹਰਲੇ ਕੇਂਦਰਾਂ ਨੂੰ ਠੀਕ ਕਰਨਾ ਸੀ, ਜੋ ਵੀ ਮੇਰੇ ਲੱਗਾ ਕਿ ਕੀਤਾ ਜਾ ਸਕਦਾ ਹੈ, ਮੈਂ ਪਹਿਲੇ ਤਿੰਨ ਚਾਰ ਮਹੀਨਿਆਂ 'ਚ ਆਪਣਾ ਏਜੰਡਾ ਜਿਹੜਾ ਉਹਨੂੰ ਅਨਫੋਲਡ ਕਰ ਦਿੱਤਾ। ਅਤੇ ਉਹਦੇ 'ਚੋਂ ਮੈਂ ਇਹ ਕਹਿਣਾ ਚਾਹਾਂਗਾ ਕਿ ਮੈਨੂੰ ਬਹੁਤ ਵਧੀਆ ਲੱਗਾ ਕਿ ਉਹਨਾਂ 'ਚੋਂ ਬਹੁਤੇ ਕੰਮ ਜਿਹੜੇ ਉਹ ਤਿੰਨ ਸਾਲ ਠੀਕ ਢੰਗ ਨਾਲ ਅੱਗੇ ਵਧੇ ਅਤੇ ਮੈਨੂੰ ਉਹਦੇ ਤੋਂ ਪੂਰੀ ਇੱਕ ਪੂਰੀ ਸੈਟਿਸਫੈਕਸ਼ਨ ਹੈ। ਸਭ ਤੋਂ ਵੱਡੀ ਗੱਲ ਇਹ ਸੀ ਕਿ ਯੂਨੀਵਰਸਿਟੀ ਨੂੰ ਵਿੱਤੀ ਸੰਕਟ 'ਚੋਂ ਕੱਢਣਾ ਅਤੇ ਪੰਜਾਬ ਸਰਕਾਰ ਨੂੰ ਇਸ ਗੱਲ ਦੇ ਉੱਤੇ ਲਿਆਉਣਾ ਕਿ ਵਿੱਦਿਆ ਜਿਹੜੀ ਆ ਇਹ ਪਬਲਿਕ ਫੰਡਡ ਹੀ ਹੋਣੀ ਚਾਹੀਦੀ ਹੈ ਸਾਡੀਆਂ ਪਬਲਿਕ ਯੂਨੀਵਰਸਿਟੀਆਂ 'ਚ। ਇਹ ਨਹੀਂ ਗਾ ਕਿ ਯੂਨੀਵਰਸਿਟੀ ਆਪਣੀ ਕਮਾਈ ਕਰੇ। ਦੇਖੋ, ਯੂਨੀਵਰਸਿਟੀ ਕੋਈ ਇੱਟਾਂ 'ਤੇ ਬਣਾਉਂਦੀ ਨਹੀਂ, ਕੋਈ ਕੰਪਿਊਟਰ 'ਤੇ ਬਣਾਉਂਦੀ ਨਹੀਂ, ਵਿਦਿਆਰਥੀਆਂ ਦੇ ਉੱਤੇ ਹੀ ਫੀਸ ਦਾ ਭਾਰ ਪਾ ਕੇ ਕਮਾਈ ਹੋ ਸਕਦੀ ਹੈ। ਅਤੇ ਮਾਲਵੇ ਖੇਤਰ ਦੇ ਵਿਦਿਆਰਥੀ ਤਾਂ ਪਹਿਲਾਂ ਹੀ ਗਰੀਬ ਨੇ, ਅਤੇ ਜੇ ਅਸੀਂ ਫੀਸਾਂ ਬਹੁਤ ਵਧਾਵਾਂਗੇ ਤਾਂ ਜਿਹੜੇ ਆਮ ਘਰਾਂ ਦੇ ਵਿਦਿਆਰਥੀ ਹੈ ਉਹਨਾਂ ਲਈ ਉਚੇਰੀ ਵਿੱਦਿਆ ਜਿਹੜੀ ਉਹਨਾਂ ਦੇ ਉੱਚੋਂ ਬਾਹਰ ਹੋ ਜਾਏਗੀ। ਸੋ ਇਸ ਕਰਕੇ ਮੇਰਾ ਜਿਹੜਾ ਉਹ ਮੁੱਖ ਏਜੰਡਾ ਸੀ ਕਿ ਯੂਨੀਵਰਸਿਟੀ ਨੂੰ ਵਿੱਤੀ ਸੰਕਟ 'ਚੋਂ ਕੱਢਣਾ, ਉਹ ਮੈਂ ਕੱਢਣ 'ਚ ਕਾਮਯਾਬ ਹੋਇਆ ਅਤੇ ਹੁਣ ਸਰਕਾਰ ਇੱਕ ਠੀਕ ਠਾਕ ਗ੍ਰਾਂਟ ਯੂਨੀਵਰਸਿਟੀ ਨੂੰ ਹਰ ਸਾਲ ਦੇ ਰਹੀ ਹੈ। ਮੈਨੂੰ ਖੁਸ਼ੀ ਹੈ ਕਿ ਮੇਰੇ ਆਉਣ ਤੋਂ ਬਾਅਦ ਵੀ ਉਹ ਗ੍ਰਾਂਟ ਜਾਰੀ ਹੈ, ਇਸ ਸਾਲ ਵੀ ਮਿਲੀ ਹੈ, ਭਾਵੇਂ ਮੈਂ ਉੱਥੇ ਨਹੀਂ ਹੈਗਾ। ਦੂਸਰੀ ਗੱਲ ਇਹ ਸੀ ਵੀ ਨਵੀਂ ਤਰਜ਼ ਦੇ ਇਸ ਤਰ੍ਹਾਂ ਦੇ ਕੋਰਸ ਖੋਲ੍ਹੇ ਜਾਣ ਪੰਜਾਬੀ ਯੂਨੀਵਰਸਿਟੀ 'ਚ ਜਿਹੜੇ ਵਰਲਡ ਕਲਾਸ ਹੋਣ, ਉਹ ਮੈਂ ਖੋਲ੍ਹ ਦਿੱਤੇ, ਚਲਾ ਦਿੱਤੇ ਤਿੰਨ ਸਾਲ। ਹੁਣ ਇਹ ਹੋ ਸਕਦਾ ਹੈ ਵੀ ਉਹ ਉੱਥੋਂ ਦੀ ਜਿਹੜੀ ਫੈਕਲਟੀ ਹੈ ਜਾਂ ਜਿਹੜੇ ਨਵੇਂ ਵਾਈਸ ਚਾਂਸਲਰ ਆਉਂਦੇ ਆ ਉਹਨਾਂ ਨੂੰ ਵਧੀਆ ਢੰਗ ਨਾਲ ਚਲਾਉਣ ਜਾਂ ਉਹਨਾਂ ਨੂੰ ਨਾ ਚਲਾਉਣ ਜਾਂ ਬੰਦ ਕਰ, ਜੋ ਵੀ ਉਹ ਕਰਨ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ।
ਪਰ ਮੈਂ ਉਹ ਕੋਰਸ ਚਲਾਏ, ਉਹਨਾਂ ਦੀ ਬਹੁਤ ਅੱਛੀ ਰਿਸਪੌਂਸ ਮਿਲੀ ਅਤੇ ਬਹੁਤ ਵਧੀਆ ਵਿਦਿਆਰਥੀ ਸਾਡੇ ਕੋਲ ਉਹਨਾਂ ਕੋਰਸਾਂ 'ਚ ਆਏ। ਅਤੇ ਮੈਨੂੰ ਆਸ ਹੈ ਕਿ ਉਹਨਾਂ ਦੋ ਕੁ ਹਜ਼ਾਰ ਕਰੀਬ ਵਿਦਿਆਰਥੀਆਂ 'ਚੋਂ ਕਮ ਸੇ ਕਮ ਵੀਹ ਵਿਦਵਾਨ ਬਣਨਗੇ, ਵਿਗਿਆਨੀ ਬਣਨਗੇ, ਜੋ ਵੀ ਉਹ ਕਰਨਾ ਚਾਹੁੰਦੇ ਉਹ ਕਰਨਗੇ। ਸੋ ਮੈਨੂੰ ਕਿਸੇ ਕਿਸਮ ਦੀ ਕੋਈ ਰਿਗਰੈਟ ਨਹੀਂ ਹੈ। ਮੈਂ ਜੋ ਏਜੰਡਾ ਲੈ ਕੇ ਗਿਆ ਸਾਂ, ਮੈਂ ਮਿਹਨਤ ਵੀ ਕੀਤੀ ਔਰ ਮੈਨੂੰ ਸਹਿਯੋਗ ਵੀ ਬਹੁਤ ਮਿਲਿਆ। ਨਾ ਸਿਰਫ ਮੈਨੂੰ ਪੰਜਾਬੀ ਯੂਨੀਵਰਸਿਟੀ ਦੇ ਅੰਦਰੋਂ ਵਿਦਿਆਰਥੀਆਂ ਦਾ, ਟੀਚਰਾਂ ਦਾ, ਨਾਨ ਟੀਚਿੰਗ ਦਾ ਸਹਿਯੋਗ ਮਿਲਿਆ, ਮੈਨੂੰ ਸਾਰੇ ਪੰਜਾਬ ਤੋਂ ਵੀ ਸਹਿਯੋਗ ਮਿਲਿਆ ਕਿ ਮੈਂ ਉਹ ਕੰਮ ਜਿਹੜੇ ਉਹ ਕਰ ਸਕਾਂ। ਕੋਈ ਵੀ ਕੰਮ ਬੰਦਾ ਇਕੱਲਾ ਨਹੀਂ ਕਰ ਸਕਦਾ। ਸੋ ਇਸ ਕਰਕੇ ਮੈਨੂੰ ਔਰ ਮੈਨੂੰ ਸਿੱਖਣ ਦਾ ਮੌਕਾ ਮਿਲਿਆ। ਵੱਡੀ ਗੱਲ ਇਹ ਸੀ ਕਿ ਮੈਂ ਵਿਗਿਆਨ ਦੇ ਖੇਤਰ ਵਿੱਚ ਕੰਮ ਕਰਦਾ ਸਾਂ, ਮੈਨੂੰ ਭਾਸ਼ਾਵਾਂ ਨਾਲ, ਸਮਾਜ ਵਿਗਿਆਨਾਂ ਨਾਲ, ਇਹਨਾਂ ਨਾਲ ਬਹੁਤ ਸਾਰੇ ਜਿਹੜੇ ਪੰਜਾਬੀ ਯੂਨੀਵਰਸਿਟੀ ਵਿੱਚ ਆਰਟਸ, ਮਿਊਜ਼ਿਕ ਬਹੁਤ ਵਧੀਆ ਵਿਭਾਗ ਨੇ, ਉਹਨਾਂ ਨਾਲ ਜੁੜਨ ਦਾ ਮੌਕਾ ਮਿਲਿਆ। ਸੋ ਜਿਹੜੀ ਇਹ ਮੇਰੇ ਮਨ 'ਚ ਗੱਲ ਸੀ ਕਿ ਪੰਜਾਬ ਦਾ ਸੱਭਿਆਚਾਰ, ਇਹਦੀ ਭਾਸ਼ਾ, ਇਹਨਾਂ ਚੀਜ਼ਾਂ ਨੂੰ ਸਾਂਭ ਸੰਭਾਲ ਕਰਨ ਦੀ ਲੋੜ ਹੈ, ਭਾਵੇਂ ਮੁਸ਼ਕਿਲਾਂ ਬਹੁਤ ਨੇ, ਹੋ ਸਕਦਾ ਕਿ ਬਹੁਤ ਕਾਮਯਾਬੀ ਨਾ ਹੋਵੇ, ਪਰ ਇਹ ਇੱਕ ਸਵਾਲ ਵੀ ਇਹ ਹੋ ਸਕਦਾ ਕਿ ਨਹੀਂ ਹੋ ਸਕਦਾ, ਉਹਦਾ ਜਵਾਬ ਹੈ ਹੋ ਸਕਦਾ ਹੈ। ਕੀ ਪੰਜਾਬੀ ਯੂਨੀਵਰਸਿਟੀ ਨੂੰ ਵਰਲਡ ਕਲਾਸ ਯੂਨੀਵਰਸਿਟੀ ਦੇ ਰੂਪ 'ਚ, ਸਾਰੇ ਪੰਜਾਬੀਆਂ ਦੀ ਯੂਨੀਵਰਸਿਟੀ ਦੇ ਰੂਪ 'ਚ ਸਾਹਮਣੇ ਲਿਆਂਦਾ ਜਾ ਸਕਦਾ ਕਿ ਨਹੀਂ ਲਿਆਂਦਾ ਜਾ ਸਕਦਾ? ਮੇਰਾ ਜਵਾਬ ਹੈ ਲਿਆਂਦਾ ਜਾ ਸਕਦਾ। ਤਿੰਨ ਸਾਲ 'ਚ ਨਹੀਂ, ਦਸ ਸਾਲ 'ਚ, ਵੀਹ ਸਾਲ 'ਚ, ਪਰ ਇਸ ਸੰਭਾਵਨਾ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਵੀ ਨਹੀਂ ਹੋ ਸਕਦਾ।
ਜੀ ਜੀ
ਇਹ ਹੁਣ ਸਾਡੇ 'ਤੇ ਹੈ ਅਤੇ ਵੀ ਅਸੀਂ ਕਿੱਥੇ ਕੁ ਤੱਕ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਸੋ ਪ੍ਰੂਫ ਆਫ ਪ੍ਰਿੰਸੀਪਲ ਜਿਹਨੂੰ ਕਹਿੰਦੇ ਆ, ਉਸ ਆਧਾਰ 'ਤੇ ਮੈਨੂੰ ਬਹੁਤ ਖੁਸ਼ੀ ਮਿਲੀ ਤਿੰਨ ਸਾਲ ਉੱਥੇ ਬਿਤਾ ਕੇ। ਮੁਸ਼ਕਿਲਾਂ ਵੀ ਆਈਆਂ ਉਹ, ਕਿਉਂਕਿ ਉਹ ਸੰਸਥਾ ਜਿਹੜੀ ਆ ਕੰਪਲੈਕਸ ਹੈ, ਉਹਦੇ 'ਚ ਬਹੁਤ ਕਿਸਮ ਦੀਆਂ ਮੁਸ਼ਕਿਲਾਂ ਸੀ, ਤਨਖਾਹਾਂ ਨਹੀਂ ਸੀ ਮਿਲ ਰਹੀਆਂ, ਯੂਨੀਅਨਸ ਦੇ ਆਪਣੇ ਪੁਆਇੰਟ ਆਫ View ਸੀ, ਗਲਤ ਬੰਦੇ ਵੀ ਉੱਥੇ ਹੈਗੇ ਆ, ਗਲਤ ਉਹ ਗੱਲਾਂ ਨੂੰ ਜੇ ਆਪਾਂ, ਉਹ ਹਰ ਥਾਂ 'ਤੇ ਹੁੰਦੀ ਹੈ, ਉਹ ਜੇ ਆਪਾਂ ਉਹ ਨਹੀਂ ਚਾਹੁੰਦੇ ਕਿ ਸਾਨੂੰ ਉਹਨਾਂ ਨਾਲ ਜੂਝਣਾ ਪਏ, ਫਿਰ ਸਾਨੂੰ ਐਡਮਿਨਿਸਟ੍ਰੇਟਿਵ ਪੋਜੀਸ਼ਨ ਲੈਣੀ ਨਹੀਂ ਚਾਹੀਦੀ।
ਜੀ ਜੀ ਨੈਚੁਰਲ। ਹੂੰ।
ਸੋ ਮੈਂ ਜਿਸ ਢੰਗ ਨਾਲ ਜੋ ਸੋਚ ਕੇ ਉੱਥੇ ਗਿਆ ਸਾਂ, ਉਹਦੇ 'ਚ ਮੈਨੂੰ ਜ਼ਿਆਦਾਤਰ ਮੈਂ ਇਹੀ ਕਹਾਂਗਾ ਵੀ ਕਾਮਯਾਬੀ ਮਿਲੀ ਅਤੇ ਮੈਂ ਇਸ ਗੱਲ ਤੋਂ ਖੁਸ਼
ਇੱਕ ਜਦੋਂ ਅਸੀਂ ਤੁਹਾਡੇ ਨਾਮ ਦੀ ਕਈ ਵਾਰ ਚਰਚਾ ਜਿੱਦਣ ਤੈਅ ਹੋਇਆ ਤੇ ਉੱਦਣ ਪਤਾ ਲੱਗਿਆ ਕਿ ਡਾਕਟਰ ਅਰਵਿੰਦ ਏਕਲਵੱਡਾ ਪਿੰਡ ਦਾ ਨਾਂ, ਇਹ ਵੀ ਸ਼ਾਇਦ ਉਸ ਸਾਡੇ ਸਾਹਮਣੇ ਇੱਕ ਵਿਰਾਸਤੀ ਮਾਹੌਲ ਆ ਗਿਆ ਜਦੋਂ ਅਸੀਂ ਪਹਿਲੇ ਪਹਿਲ ਦੇਖਦੇ ਹੁੰਦੇ ਸੀ, ਜਿੰਨਾ ਸਾਡੇ ਆਗੂਆਂ ਦੀ ਜਦੋਂ ਪਛਾਣ ਹੁੰਦੀ ਸੀ ਤੇ ਉਹ ਪਛਾਣ ਅਰਵਿੰਦ ਢਿੱਲੋਂ ਵਾਂਗੂ ਨਹੀਂ, ਅਰਵਿੰਦ ਏਕਲਵੱਡਾ।
ਹਾਂ। ਹਾਂਜੀ ਜੀ ਹਾਂਜੀ
ਮੈਂ ਚਾਹੇ ਪਹਿਲੇ ਵਾਈਸ ਚਾਂਸਲਰ ਲਾ ਲਓ, ਚਾਹੇ ਭਾਸ਼ਾ ਵਿਭਾਗ ਦੇ ਬੇਦੀ ਲਾਲ ਸਿੰਘ ਜੀ ਸਾਹਿਤਕਾਰ ਵਰਗੇ, ਜਾਂ ਉਸ ਤੋਂ ਬਾਅਦ ਹੋਰ।
ਹਾਂਜੀ ਹਾਂਜੀ ਜੀ
ਸੋ ਉਹ ਇੱਕ ਵੱਖਰੀ ਸੀ ਕਿ ਪਿੰਡ ਦੀ ਧਰਤੀ ਦਾ ਇੱਕ ਪੁੱਤਰ ਹੋਣ ਦੇ ਨਾਤੇ।
ਜੀ
ਸੋ ਉਹ ਗੱਲ ਨੂੰ ਪਿੰਡਾਂ ਵਾਲੇ ਇਲਾਕੇ ਦੇ ਵਿੱਚ ਜਿਹੜੀ ਜਿਹੜੀ ਅੰਦਰ ਉਹ ਕਈ ਵਾਰ ਹੀਨ ਭਾਵਨਾ ਅਸੀਂ ਭਰ ਦਿੰਦੇ ਹਾਂ ਕਿ ਸ਼ਹਿਰੀ ਵਿਦਿਆਰਥੀ ਬੜੇ ਚੰਗੇ ਹੁੰਦੇ ਆ ਜਾਂ ਉਹਨਾਂ ਦਾ ਰਹਿਣ ਸਹਿਣ, ਤੇ ਪਰ ਆਪਣੀ ਜ਼ਮੀਨ ਤੇ ਆਪਣੀ ਪਛਾਣ, ਇਹ ਜਿਹੜੀ ਜ਼ੁਬਾਨ ਤੇ ਪਛਾਣ ਵਾਲੀ ਨੀਤੀ ਨੂੰ ਲੈ ਕੇ ਤੁਸੀਂ ਚੱਲੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਤੇ ਇਹ ਤਾਂ ਵੇਖੋ ਲੈ ਕੇ ਚੱਲਣਾ ਹੀ ਚਾਹੀਦਾ, ਨਹੀਂ ਤੇ ਕੀ ਹੁੰਦਾ ਕਿ ਮੈਂ ਮੇਰਾ ਇੱਕ ਜ਼ਿੰਦਗੀ ਦਾ ਸਿੰਪਲ ਜਿਹਾ ਸਿਧਾਂਤ ਆ ਕਿ ਜੇ ਤੁਸੀਂ ਪੈਰਾਂ 'ਤੇ ਖਲੋਤੇ ਹੋ ਤੇ ਛਾਲ ਤਾਂ ਹੀ ਮਾਰ ਸਕਦੇ ਹੋ, ਹਵਾ ਤੋਂ ਹਵਾ 'ਚ ਛਾਲ ਨਹੀਂ ਮਾਰੀ ਜਾ ਸਕਦੀ।
ਹੂੰ
ਤੇ ਜੇ ਤੁਸੀਂ ਆਪਣੀ ਧਰਾਤਲ ਨੂੰ ਛੱਡ ਦਿੱਤਾ ਹੈ, ਫਿਰ ਤੁਸੀਂ ਛਾਲ ਮਾਰਨ ਬਾਰੇ ਸੋਚ ਸਕਦੇ ਹੋ, ਛਾਲ ਨਹੀਂ ਮਾਰ ਸਕਦੇ, ਭਾਵੇਂ ਉਹ ਵਿਗਿਆਨ ਦਾ ਖੇਤਰ ਹੋਵੇ, ਭਾਵੇਂ ਉਹ ਸਾਹਿਤ ਦਾ ਖੇਤਰ ਹੋਵੇ, ਭਾਵੇਂ ਉਹ ਭਾਸ਼ਾ ਦਾ ਖੇਤਰ ਹੋਵੇ।
ਹੂੰ।
ਸੋ ਇਸ ਕਰਕੇ ਮੈਂ ਤਾਂ ਲਗਾਤਾਰ ਵੀ ਜਦੋਂ ਪਿਛਲੇ ਦੋ ਹਜ਼ਾਰ ਸੱਤ 'ਚ ਮੈਂ ਪੰਜਾਬ ਵਾਪਸ ਆਇਆ ਤੇ ਮੈਂ ਤਾਂ ਆਪਣੇ ਪਿੰਡ ਨਾਲ, ਆਪਣੀ ਧਰਤੀ ਨਾਲ, ਲੋਕਾਂ ਨਾਲ ਜੁੜਿਆ ਹੀ ਰਿਹਾ।
ਜੀ।
ਪਰ ਜਿਹੜਾ ਮੈਨੂੰ ਇਹ ਹੁਣ ਮੌਕਾ ਮਿਲਿਆ, ਉਹ ਮੈਨੂੰ ਬਹੁਤ ਅੱਛਾ ਲੱਗਾ, ਕਿਉਂਕਿ ਸਾਡਾ ਵੈਸੇ ਜੱਦੀ ਪਿੰਡ ਝਬਾਲ ਹੈ, ਉੱਥੇ ਵੀ ਬੜਾ ਉਹਨਾਂ ਨੇ ਮਾਣ ਮਹਿਸੂਸ ਕੀਤਾ, ਮੈਂ ਜਾ ਕੇ ਆਇਆ।
ਹੂੰ।
ਅਤੇ ਮਾਲਵੇ ਦੇ ਖੇਤਰ 'ਚ ਜਿਹੜਾ ਪੇਂਡੂ ਇਲਾਕੇ ਹੈ, ਉੱਥੇ ਸਾਡੇ ਬਹੁਤ ਸਾਰੇ ਪੰਜਾਬੀ ਯੂਨੀਵਰਸਿਟੀ ਦੇ ਕੰਸਟੀਚੁਐਂਟ ਕਾਲਜ ਨੇ, ਸਾਡੇ ਬਾਹਰਲੇ ਕੇਂਦਰ ਨੇ।
ਜੀ।
ਅਤੇ ਜਦੋਂ ਵੀ ਮੈਂ ਗਿਆ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਸਾਂ ਕਿ ਜਿਹੜਾ ਮਾਲਵਾ ਹੈ, ਇਹ ਜਦੋਂ ਕਿਸੇ ਨੂੰ ਪਿਆਰ ਨਾਲ ਅਪਣਾ ਲੈਂਦਾ ਹੈ ਤਾਂ ਬਹੁਤ ਪਿਆਰ ਕਰਦੇ ਆ ਪਿੰਡਾਂ ਦੇ ਲੋਕ। ਉਹ ਇਸ ਤਰ੍ਹਾਂ ਨਹੀਂ ਵੇਖਦੇ ਕਿ ਵਾਈਸ ਚਾਂਸਲਰ ਹੈ, ਕੋਈ ਆਇਆ ਹੈ ਬੰਦਾ ਵੀ ਜਿਹੜਾ ਕੋਈ ਐਡਮਿਨਿਸਟ੍ਰੇਟਰ ਹੈ, ਉਹ ਸੋਚਦੇ ਸਾਡੀ ਪੰਜਾਬੀ ਯੂਨੀਵਰਸਿਟੀ ਹੈ, ਸਾਡਾ ਵਾਈਸ ਚਾਂਸਲਰ ਆਇਆ ਹੈ।
ਹਾਂ। ਹੂੰ।
ਸੋ ਇੱਕ ਪਿਆਰ ਮੈਨੂੰ ਮਿਲਿਆ ਇਸ ਸਾਰੇ ਇਲਾਕੇ 'ਚੋਂ, ਜਿਹੜਾ ਮੇਰੇ ਵਾਸਤੇ ਬਹੁਤ ਵੱਡਮੁੱਲਾ ਸੀ। ਉਹ ਸ਼ਾਇਦ ਤਾਂ ਹੀ ਮਿਲਿਆ ਵੀ ਮੇਰੇ 'ਚ ਵੀ ਇੱਛਾ ਸੀ ਜੁੜਨ ਦੀ ਅਤੇ ਮੈਨੂੰ ਜੁੜਨ ਦਾ ਮੌਕਾ ਵੀ ਮਿਲਿਆ।
ਨੈਕਸਟ ਸਾਹਿਬ, ਤੁਸੀਂ ਜਿਵੇਂ ਵਿਦੇਸ਼ਾਂ ਦੇ ਵਿੱਚ, ਬਾਹਰਲੇ ਦੇਸ਼ਾਂ 'ਚ ਲਗਾਤਾਰ ਪੜ੍ਹਾਉਂਦੇ, ਪੜ੍ਹਾਈ ਕਰਦੇ ਰਹੇ ਹੋ, ਸੋ ਜਿਵੇਂ ਹੁਣ ਵੀ ਤੁਸੀਂ ਉੱਥੋਂ ਆਪਣਾ ਕਾਰਜਕਾਲ ਸਮਾਪਤ ਕੀਤਾ, ਇਹ ਸਾਰਾ ਹੁਣ ਤੁਹਾਡਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਸੰਬੋਧਨ ਕਰਨਾ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਾਣਾ, ਹੋਰ ਇਸ ਤਰ੍ਹਾਂ ਦੇ ਲੈਕਚਰ ਚੱਲਦੇ ਨੇ, ਉਹਦੇ 'ਚੋਂ ਮੈਂ ਇੱਕ ਚੀਜ਼ ਪਿਛਲੇ ਲੈਕਚਰਾਂ ਦੇ ਦੌਰਾਨ ਦੇਖ ਰਿਹਾ ਸੀ ਕਿ ਕਾਫੀ ਕੰਮ ਕਰਨ ਦੇ ਬਾਵਜੂਦ ਕਈ ਤਰ੍ਹਾਂ ਦੀਆਂ ਮਨ ਦੇ ਵਿੱਚ ਇਸ ਤਰ੍ਹਾਂ ਦੀਆਂ, ਜਿਵੇਂ ਤੁਸੀਂ ਇੱਕ ਸਵਾਲ ਕੀਤਾ ਸੀ, ਕੁਝ ਚੀਜ਼ਾਂ ਮੈਂ ਕਰਨੀਆਂ ਚਾਹੁੰਦਾ ਸੀ ਕਰ ਨਹੀਂ ਸਕਿਆ ਜਾਂ ਇਹੋ ਜਿਹੀਆਂ ਨਹੀਂ ਹੋ ਰਹੀਆਂ, ਖਾਸ ਤੌਰ 'ਤੇ ਪੰਜਾਬੀ ਜ਼ੁਬਾਨ ਵਾਲੀਆਂ ਜਿਹੜੀਆਂ ਗੱਲਾਂ, ਪੰਜਾਬੀ ਜ਼ੁਬਾਨ ਦੇ ਬਾਰੇ ਇੱਕ ਹਲਕਾ ਜਿਹਾ ਪੇਤਲਾ ਜਿਹਾ ਜਵਾਬ ਦੇ ਦਿੰਦੇ ਆ ਜੀ, ਇਹ ਤਾਂ ਸਿੱਖ ਕਬ ਕਬਜ਼ਾ ਕਰੀ ਬੈਠੇ ਨੇ ਜੀ, ਇਸ ਕਰਕੇ ਅਸੀਂ ਕੁਛ ਨਹੀਂ ਕਰਦੇ ਜੀ, ਇਹ ਬੋਲਣ ਨਹੀਂ ਦਿੰਦੇ ਜੀ, ਜਾਂ ਇੱਕ ਇਹ ਹੈ ਕਿ ਪੰਜਾਬੀ ਜ਼ੁਬਾਨ ਜਿਹੜੀ ਹੈ ਜੀ, ਇਹ ਇੱਕ ਰਾਸ਼ਟਰ ਇੱਕ ਭਾਸ਼ਾ ਦਾ ਬਿਰਤਾਂਤ ਸਿਰਜ ਕੇ ਇਹ ਤਾਂ ਇੱਕ ਖੇਤਰੀ ਭਾਸ਼ਾ ਜੀ ਹੈ ਜੀ, ਜਦ ਕਿ ਇੱਕ ਦੇਸ਼ ਦੀ ਇੱਕ ਹੀ ਭਾਸ਼ਾ ਹੋਣੀ ਚਾਹੀਦੀ ਹੈ।
ਹਾਂਜੀ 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 ਜੀ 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 ਹਾਂਜੀ ਹਾਂ ਹਾਂਜੀ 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 ਹੂੰ ਜੀ ਜੀ ਬਿਲਕੁਲ।
ਜਦੋਂ ਇਹ ਚੀਜ਼ ਨੂੰ ਅਸੀਂ ਦੇਖਦੇ ਹਾਂ ਕਿ ਵੰਨਗੀਆਂ ਵਿਲੱਖਣਤਾਵਾਂ ਭਾਸ਼ਾਵਾਂ ਦੀ ਗੱਲ ਹੈ, ਇੱਕ ਰਾਸ਼ਟਰ ਇੱਕ ਭਾਸ਼ਾ ਦਾ ਜਿਹੜਾ ਇਹੋ ਜਿਹਾ ਖਾਕਾ ਭਾਰਤ ਵਰਗੇ ਮੁਲਕ ਦੇ ਇਹਨਾਂ ਸਾਰੇ ਸੂਬਿਆਂ 'ਚ ਫੈਲਾਉਣ ਦੀ ਜਿਹੜੀ ਕੋਸ਼ਿਸ਼ ਹੈ, ਉਹਨੂੰ ਤੁਸੀਂ ਕਿਸ ਹਿਸਾਬ ਨਾਲ ਦੇਖਦੇ ਹੋ?
ਹੂੰ ਮੈਂ ਇਹਨੂੰ ਇੱਕ ਸਾਜ਼ਿਸ਼ ਦੇ ਰੂਪ 'ਚ ਵੇਖਦਾ, ਕਿਉਂਕਿ ਪੰਜਾਬ ਨਾਲ ਬਹੁਤ ਧੱਕਾ ਹੋਇਆ। ਪਹਿਲੇ ਤਾਂ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ, ਦੋ ਤਿਹਾਈ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਇੱਕ ਤਿਹਾਈ ਇੱਧਰ ਭਾਰਤ 'ਚ ਰਹਿ ਗਿਆ। ਉਸ ਤੋਂ ਬਾਅਦ ਭਾਰਤ ਵਾਲੇ ਪੰਜਾਬ ਨੂੰ ਪੰਜਾਬੀ ਸੂਬਾ ਬਣਾਉਣ ਦੇ ਨਾਂ 'ਤੇ ਉਹਦੇ 'ਚੋਂ ਹਿਮਾਚਲ ਅੱਡ ਕਰ ਦਿੱਤਾ ਗਿਆ, ਹਰਿਆਣਾ ਅੱਡ ਕਰਤਾ ਗਿਆ। ਉਹ 'ਚੋਂ ਬਹੁਤ ਸਾਰੇ ਪੰਜਾਬੀ ਬੋਲਦੇ ਲੋਕ ਸੀ ਜਿਨ੍ਹਾਂ ਨੂੰ ਦੀ ਸੁਣਵਾਈ ਨਹੀਂ ਹੋਈ, ਉਹ ਵਿਚਾਰੇ ਉਹਨਾਂ ਸੂਬਿਆਂ 'ਚ ਰਹਿ ਗਏ। ਇੱਥੋਂ ਤੱਕ ਕਿ ਜੰਮੂ ਵੀ ਸਾਰਾ ਪੰਜਾਬੀ ਬੋਲਦਾ ਹੈ। ਸੋ ਪੰਜਾਬੀ ਬੋਲਣ ਵਾਲੇ ਜਿਹੜੇ ਖਿੱਤੇ ਨੇ, ਜਿਹੜਾ ਖਿੱਤੇ ਨੇ ਉਹ ਬਹੁਤ ਨੇ।
ਉਹਨਾਂ ਉਹ ਬਹੁਤ ਸਾਰੇ ਉਹਨਾਂ 'ਚੋਂ ਪੰਜਾਬ 'ਚ ਹੈ ਹੀ ਨਹੀਂ, ਉਹਨਾਂ ਨੂੰ ਪੰਜਾਬ ਤੋਂ ਅਲੱਗ ਕਰ ਦਿੱਤਾ ਗਿਆ। ਹਿਮਾਚਲ ਪ੍ਰਦੇਸ਼ ਦੀ ਇਸ ਵੇਲੇ ਜਿਹੜੀ ਸਰਕਾਰੀ ਭਾਸ਼ਾ ਉਹ ਹਿੰਦੀ ਹੈ। ਹਿਮਾਚਲ ਪ੍ਰਦੇਸ਼ 'ਚ ਕੋਈ ਹਿੰਦੀ ਭਾਸ਼ਾਈ ਲੋਕ ਨਹੀਂ ਆਏ, ਜਾਂ ਉਹਨਾਂ ਦੀਆਂ ਜਿਹੜੀਆਂ ਭਾਸ਼ਾਵਾਂ ਨੇ, ਕੋਈ ਤੀਹ ਭਾਸ਼ਾਵਾਂ ਨੇ ਹਿਮਾਚਲ ਪ੍ਰਦੇਸ਼ 'ਚ। ਪਹਾੜੀ ਇਲਾਕਿਆਂ 'ਚ ਭਾਸ਼ਾਵਾਂ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਪੁਰਾਣੇ ਸਮੇਂ 'ਚ ਆਉਣ ਜਾਣ ਮੁਸ਼ਕਲ ਹੁੰਦਾ ਸੀ ਅਤੇ ਜਿੱਥੇ ਜਿੱਥੇ ਰਹਿੰਦੇ ਸੀ ਉਹਨਾਂ ਦੀ ਆਪਣੀ ਭਾਸ਼ਾ ਬਣ ਜਾਂਦੀ ਸੀ। ਉਹਨਾਂ ਦੀਆਂ ਤੀਹ ਉਪ ਭਾਸ਼ਾਵਾਂ ਨੇ ਔਰ ਉਹਨਾਂ 'ਚੋਂ ਜ਼ਿਆਦਾਤਰ ਪੰਜਾਬੀ ਦੇ ਨੇੜੇ ਨੇ, ਨਾ ਕਿ ਹਿੰਦੀ ਦੇ ਨੇੜੇ ਨੇ, ਪਰ ਉੱਥੇ ਹਿੰਦੀ ਥੋਪ ਦਿੱਤੀ ਗਈ। ਸੋ ਕਹਿਣ ਤੋਂ ਭਾਵ ਇਹ ਹੈ ਵੀ ਇਹ ਜਿਹੜਾ ਇੱਕ ਭਾਸ਼ਾ ਇੱਕ ਰਾਸ਼ਟਰ ਵਾਲਾ ਬਿਰਤਾਂਤ ਹੈ, ਇਹ ਗਲਤ ਹੈ, ਇਹਨੂੰ ਬਿਲਕੁਲ ਨਕਾਰਨਾ ਚਾਹੀਦਾ। ਮੈਂ ਨਹੀਂ ਕਹਿੰਦਾ ਵੀ ਅੰਗਰੇਜ਼ੀ, ਹਿੰਦੀ, ਉਰਦੂ, ਫਾਰਸੀ, ਸੰਸਕ੍ਰਿਤ ਨਹੀਂ ਸਿੱਖਣੀ ਚਾਹੀਦੀ। ਸਾਰੀਆਂ ਭਾਸ਼ਾਵਾਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਨੇ। ਪੰਜਾਬੀ ਨੂੰ ਤਾਂ ਖਾਸ ਕਰਕੇ, ਕਿਉਂਕਿ ਪੰਜਾਬੀ ਦੇ ਸਰੋਤ ਜਿਹੜੇ ਨੇ ਉਹ ਫਾਰਸੀ 'ਚ ਨੇ, ਉਹ ਸੰਸਕ੍ਰਿਤ 'ਚ ਨੇ, ਹੋਰ ਬਹੁਤ ਥਾਵਾਂ 'ਤੇ ਨੇ। ਸੋ ਪੰਜਾਬੀ ਦੇ ਵਿਦਵਾਨਾਂ ਨੂੰ ਇਹ ਸਾਰੀਆਂ ਭਾਸ਼ਾਵਾਂ, ਛੇ ਭਾਸ਼ਾਵਾਂ ਅਸੀਂ ਪੜ੍ਹਾਉਂਦੇ ਹਾਂ ਪੰਜਾਬੀ ਯੂਨੀਵਰਸਿਟੀ 'ਚ ਭਾਸ਼ਾ ਦੇ ਵਿਦਿਆਰਥੀਆਂ ਨੂੰ: ਪੰਜਾਬੀ, ਅੰਗਰੇਜ਼ੀ, ਹਿੰਦੀ, ਉਰਦੂ, ਫਾਰਸੀ, ਸੰਸਕ੍ਰਿਤ। ਚੰਗੇ ਵਿਦਵਾਨ ਨੂੰ ਇਹ ਸਾਰੀਆਂ ਆਉਂਦੀਆਂ ਹੋਣੀਆਂ ਚਾਹੀਦੀਆਂ ਨੇ ਜਿਹਨੇ ਪੰਜਾਬੀ ਲਈ ਕੰਮ ਕਰਨਾ ਹੈ। ਪਰ ਪੰਜਾਬੀ ਨੂੰ ਮੈਂ ਤਾਂ ਕਹਿੰਦਾ ਵੀ ਪੰਜਾਬੀ ਨੂੰ ਜਿਹੜਾ ਸੂਬਾ ਹੈ ਪੰਜਾਬ ਭਾਰਤ ਵਿੱਚ, ਉਸ ਤੋਂ ਅੱਗੇ ਸੋਚਣ ਦੀ ਲੋੜ ਆ। ਸਾਰੇ ਪੰਜਾਬੀ ਬੋਲਦੇ ਜਿਹੜੇ ਲੋਕ ਨੇ ਦੁਨੀਆ 'ਚ, ਉਹਨਾਂ ਨੂੰ ਆਪਣੇ ਆਪ ਨੂੰ, ਕਿਉਂਕਿ ਉਹ ਪੰਜਾਬੀ ਕਹਿੰਦੇ ਆ, ਕਿਉਂਕਿ ਪੰਜਾਬੀ ਬੋਲਦੇ ਆ, ਉਹਨਾਂ ਨੂੰ ਇੱਕ ਆਪਣਾ ਜੁੜਾਵ ਪੈਦਾ ਕਰਨਾ ਚਾਹੀਦਾ। ਪੰਜਾਬੀ ਇੱਕ ਅੰਤਰਰਾਸ਼ਟਰੀ ਭਾਸ਼ਾ ਹੈ, ਇਹ ਕੋਈ ਭਾਰਤ ਦੇ ਇੱਕ ਸੂਬੇ ਦੀ ਭਾਸ਼ਾ ਨਹੀਂ ਹੈ, ਅੰਤਰਰਾਸ਼ਟਰੀ ਭਾਸ਼ਾ ਹੈ ਔਰ ਦੁਨੀਆ ਦੀਆਂ ਜਿਹੜੀਆਂ ਵੱਡੀਆਂ ਭਾਸ਼ਾਵਾਂ ਨੇ ਉਹਨਾਂ 'ਚੋਂ ਆਉਂਦੀ। ਇਸ ਢੰਗ ਨਾਲ ਸਾਨੂੰ ਸੋਚਣਾ।
ਇੱਕ ਵਿਦਵਾਨ, ਇੱਕ ਸਾਇੰਸਦਾਨ, ਇੱਕ ਪ੍ਰਸ਼ਾਸਨਿਕ।
ਹਾਂ, ਇੱਕ ਗੱਲ ਮੈਂ ਹੋਰ ਨਾਲ ਜੋੜਨੀ ਚਾਹਾਂਗਾ, ਮੈਂ ਉਹ ਹੁਣ ਸਵੇਰੇ ਵੀ ਕਹੀ ਸੀ ਕਿ ਪੰਜਾਬੀ ਦਾ ਕਹਿੰਦੇ ਭਵਿੱਖ, ਪੰਜਾਬੀ ਦਾ ਭਵਿੱਖ ਬਹੁਤ ਉੱਜਲ ਹੈ।
ਜੀ ਜੀ ਜੀ
ਪੰਜਾਬੀ ਨੂੰ ਕਦੀ ਵੀ ਸਰਕਾਰੀ ਪੈਟਰਨੇਜ ਨਹੀਂ ਮਿਲੀ। ਮਹਾਰਾਜਾ ਰਣਜੀਤ ਸਿੰਘ ਨੇ ਵੀ ਆਪਣੇ ਕੋਰਟ 'ਚ ਫਾਰਸੀ ਹੀ ਵਰਤੀ, ਨਾ ਮੁਗਲਾਂ ਨੇ ਪੰਜਾਬੀ ਵਰਤੀ, ਨਾ ਅੰਗਰੇਜ਼ਾਂ ਨੇ ਪੰਜਾਬੀ ਵਰਤੀ। ਸੋ ਪੰਜਾਬੀ ਲੋਕਾਂ ਦੀ ਬੋਲੀ ਹੈ, ਇਹ ਸਰਕਾਰਾਂ ਦੀ ਬੋਲੀ ਏਡੀ ਕਦੀ ਰਹੀ ਨਹੀਂ। ਸਿਰਫ ਹੁਣ ਹੁਣ ਦੀ ਪੰਜਾਬ ਸਰਕਾਰ ਜਾਂ ਪੰਜਾਬੀ ਸੂਬਾ ਬਣਨ ਤੋਂ ਬਾਅਦ ਸਰਕਾਰ ਨੇ ਇਹਨੂੰ ਅਪਣਾਇਆ ਹੈ। ਅਤੇ ਜੇ ਹਜ਼ਾਰਾਂ ਸਾਲ ਇਹ ਸਰਕਾਰ ਦੀ ਸਰਪ੍ਰਸਤੀ ਤੋਂ ਬਗੈਰ, ਰਾਜਿਆਂ ਦੀ ਸਰਪ੍ਰਸਤੀ ਤੋਂ ਬਗੈਰ ਅੱਗੇ ਵੱਧਦੀ ਰਹੀ ਹੈ, ਤੇ ਇਹ ਅੱਗੇ ਹੀ ਵਧੇਗੀ।
ਇੱਕ ਆਸਵੰਦ ਸੋਚ ਜਿਹੜੀ ਹੈ ਤੁਹਾਡੀ ਡਾਕਟਰ ਸਾਹਿਬ ਬਹੁਤ ਖੂਬ ਹੈ। ਮੈਂ ਅਕਸਰ ਡਾਕਟਰ ਕੁਲਵੰਤ ਸਿੰਘ ਥਿੰਦ ਹੋਰੀ ਸਾਡੇ ਬਹੁਤ ਸਤਿਕਾਰਤ ਨੇ, ਉਹਨਾਂ ਨਾਲ ਗੱਲ ਕਰਦਾ ਜੀ, ਉਹ ਅਕਸਰ ਇਹ ਗੱਲ ਦੀ ਜ਼ਿਕਰ ਕਰਦੇ ਜਿਹਨਾਂ 'ਤੇ ਮਾਣ ਮਹਿਸੂਸ ਹੁੰਦਾ ਤੁਹਾਡੀ ਗੱਲਬਾਤ ਕਰਦੇ ਆ।
ਜੀ, ਮੇਰੇ ਮੇਰੇ ਅਧਿਆਪਕ ਨੇ। ਹਾਂਜੀ।
ਜਿਹੜਾ ਇਸ ਸਮੇਂ ਤੁਹਾਡਾ ਬਾਹਰ ਕੈਨੇਡਾ ਆਏ ਹੋ, ਕੈਨੇਡਾ ਦੇ ਵਿੱਚ ਵੀ ਪੰਜਾਬੀ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਵੀ ਤੀਜੇ ਪੱਧਰ 'ਤੇ, ਬੀ ਸੀ ਦੇ ਵਿੱਚ ਸੈਕਿੰਡ ਲੈਂਗੁਏਜ ਦੇ ਤੌਰ 'ਤੇ ਹੈ।
ਹੂੰ ਹੂੰ
ਇੱਥੇ ਮਨਮੋਹਨ ਸਿੰਘ ਸਹੋਤਾ, ਮੋਹ ਸਹੋਤਾ ਵਰਗਿਆਂ ਨੇ ਇਹਨੂੰ ਬੜਾ ਮਾਣ ਦਵਾਇਆ, ਸੰਸਥਾਵਾਂ ਵੀ ਕੰਮ ਕਰ ਰਹੀਆਂ ਨੇ।
ਹੂੰ
ਫਿਰ ਵੀ ਤੁਸੀਂ ਨੇੜੇ ਹੋ ਕੇ ਦੇਖਦੇ ਹੋ ਕਿ ਜਿਹੜੇ ਵਿਦੇਸ਼ਾਂ 'ਚ ਪੰਜਾਬੀ ਵਸਦੇ ਨੇ, ਕੁਝ ਚੀਜ਼ਾਂ ਕਈ ਵਾਰ ਇਸ ਤਰ੍ਹਾਂ ਹੋ ਜਾਂਦੀਆਂ ਕਿ ਹੌਲੀ ਹੌਲੀ ਜ਼ਬਾਨ ਦੇ ਬੋਲਣ ਦੇ ਪੱਖੋਂ ਦੂਰੀ ਹੋ ਜਾਂਦੀ ਹੈ।
ਹੂੰ
ਮਸਲਨ ਕਿ ਯੂਨੀਵਰਸਿਟੀਆਂ 'ਚ ਜਿਹੜੇ ਸਾਡੇ ਵਿਦਵਾਨ ਕਈ ਬੈਠੇ ਨੇ, ਉਹ ਇਸ ਤਰ੍ਹਾਂ ਕਰਦੇ ਨੇ ਕਿ ਪੰਜਾਬੀ ਅਧਿਆਪਕ ਲਾਉਣ ਵੇਲੇ ਜਿਹੜੇ ਪੰਜਾਬ ਤੋਂ ਆਏ ਨੇ ਉਹਨਾਂ ਦੀ ਥਾਂ ਤੇ ਇੱਥੇ ਕੁਝ ਗਲਤ ਵੀ ਬੋਲ ਲੈਣਗੇ ਤੇ ਕੋਈ ਨਹੀਂ, ਇੰਨਾ ਕੁ ਸਮਝੌਤਾ ਕਰ ਲਓ, ਕੋਈ ਗੱਲ ਨਹੀਂ, ਬੋਲਦੇ ਤਾਂ ਹਨ।
ਹੂੰ ਹੂੰ ਹੂੰ
ਹੌਲੀ ਹੌਲੀ ਘੜੀ ਦਾ ਕੁੱਥਾ ਖੂਹਾਂ ਤੇ ਜਾ ਪੈਂਦਾ। ਆਹ ਸਮੱਸਿਆਵਾਂ ਸਾਡੀਆਂ ਯੂਨੀਵਰਸਿਟੀਆਂ 'ਚ ਇੱਥੇ ਬਹੁਤ ਆ ਰਹੀਆਂ।
ਨਹੀਂ, ਇਹ ਤੁਹਾਡੀ ਬੜਾ ਵਧੀਆ ਸਵਾਲ ਹੈ। ਵੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਬੋਲੀ ਜਿਹੜੀ ਹੈ ਨਾ, ਜਿਹੜੀ ਭਾਸ਼ਾ, ਇਹ ਬਦਲਦੀ ਰਹਿੰਦੀ ਹੈ।
ਜੀ।
ਇਹਨੂੰ ਕਿਸੇ ਕਹਿਣਾ ਵੀ ਪਿੱਛੇ ਜਿਹੜੀ ਬੋਲਦੇ ਸਾਂ ਉਹ ਚੰਗੀ ਹੈ, ਨਾ, ਪੰਜਾਬੀ ਉਹੀ ਹੈ ਜੋ ਪੰਜਾਬੀ ਬੋਲਦੇ ਨੇ, ਪਹਿਲੀ ਗੱਲ ਤਾਂ। ਇਸ ਕਰਕੇ ਸਾਨੂੰ ਅਗਲੀ ਪੀੜ੍ਹੀ ਵੱਲ ਵੇਖਣਾ ਚਾਹੀਦਾ, ਖਾਸ ਕਰਕੇ ਬਾਹਰ ਵਸਦੇ ਪੰਜਾਬੀਆਂ ਨੂੰ, ਵੀ ਅਗਲੀ ਪੀੜ੍ਹੀ ਜਿਹੜੀ ਹੈ ਤੁਹਾਡੀ, ਇਹ ਪੰਜਾਬੀ ਬੋਲੇ। ਇਹ ਸਾਡਾ ਹੋਣਾ ਚਾਹੀਦਾ ਮਕਸਦ, ਕਿਉਂਕਿ ਮੈਂ ਤੁਹਾਨੂੰ ਪਹਿਲੇ ਕਿਹਾ ਵੀ ਇਹ ਲੋਕਾਂ ਦੀ ਬੋਲੀ ਹੈ ਅਤੇ ਲੋਕਾਂ ਦੀ ਬੋਲੀ ਤਾਂ ਹੀ ਅੱਗੇ ਵਧੇ ਜੇ ਲੋਕ ਉਹਨੂੰ ਬੋਲਣਗੇ, ਵਰਤਣਗੇ। ਸੋ ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲ ਨੇ ਜਿੱਥੇ ਕਹਿੰਦੇ ਵੀ ਹਿੰਦੀ ਅੰਗਰੇਜ਼ੀ ਵਰਤੋ ਪੰਜਾਬ 'ਚ, ਅਤੇ ਪਹਿਲੀ ਤੋਂ ਅੰਗਰੇਜ਼ੀ ਪੜ੍ਹਾਓ ਅਤੇ ਸਕੂਲਾਂ 'ਚ ਨਾ ਬੋਲੋ ਪੰਜਾਬੀ, ਉਹ ਨਹੀਂ ਹੋਣਾ ਚਾਹੀਦਾ।
ਜੀ।
ਮੈਂ ਤਾਂ ਕਹਿੰਦਾ ਵੀ ਸਖਤ ਸਜ਼ਾ ਹੋਣੀ ਚਾਹੀਦੀ ਹੈ ਕਿਸੇ ਇਹੋ ਜਿਹੇ ਸਕੂਲ ਨੂੰ ਜਿਹੜਾ ਕਹਿੰਦਾ ਵੀ ਇੱਥੇ ਪੰਜਾਬੀ ਨਹੀਂ ਬੋਲੀ ਜਾ ਸਕਦੀ। ਇੱਥੇ ਤੁਹਾਨੂੰ ਇਸ ਗੱਲ ਦੇ ਉੱਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਗਲੀ ਪੀੜ੍ਹੀ ਪੰਜਾਬੀ ਨਾਲ ਜੁੜੇ। ਜੇ ਉਹ ਜੁੜੂਗੀ ਤਾਂ ਪੰਜਾਬੀ ਅੱਗੇ ਵਧੂਗੀ, ਨਹੀਂ ਤਾਂ ਫਿਰ ਪੰਜਾਬੀ ਉੱਥੋਂ ਤੱਕ ਹੀ ਰਹਿ ਜਾਊਗੀ ਜਦੋਂ ਤੱਕ ਪੰਜਾਬ ਤੋਂ ਆਏ ਲੋਕ ਇੱਥੇ ਰਹਿੰਦੇ ਆ। ਉਹ ਠੀਕ ਆ, ਆਪਣੇ ਪ੍ਰੋਗਰਾਮ ਕਰ ਲੈਣ, ਆਪਣਾ ਗੀਤ ਸੰਗੀਤ ਸੁਣ ਲੈਣ, ਜੋ ਵੀ ਕਰ ਲੈਣ। ਇਹਦੇ ਨਾਲ ਅਗਲੀ ਗੱਲ ਇਹ ਆ ਵੀ ਜਿਹੜੇ ਅਸੀਂ ਜ਼ਿੰਦਗੀ 'ਚ ਕੰਮ ਕਰਦੇ ਹਾਂ, ਉਹਨਾਂ ਸਾਰਿਆਂ ਨੂੰ ਪੰਜਾਬੀ ਨਾਲ ਜੋੜਿਆ ਜਾਵੇ। ਹੁਣ ਮੈਂ ਟੋਰਾਂਟੋ ਗਿਆ ਸੀ, ਉਹ ਕਹਿੰਦੇ ਵੀ ਪੰਜਾਬ ਬਾਰੇ ਨਹੀਂ, ਐਜੂਕੇਸ਼ਨ ਬਾਰੇ ਨਹੀਂ, ਅਸੀਂ ਤਾਂ ਕੁਆਂਟਮ ਭੌਤਿਕ ਵਿਗਿਆਨ ਬਾਰੇ ਲੈਕਚਰ ਸੁਣਨਾ ਪੰਜਾਬੀ 'ਚ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਮੈਂ ਉੱਥੇ ਅੱਧੇ ਘੰਟੇ ਦਾ ਲੈਕਚਰ ਦਿੱਤਾ। ਇਸ ਵੇਲੇ ਜਿਹੜੀ ਕਟਿੰਗ ਐਜ ਰਿਸਰਚ ਹੈ ਕੁਆਂਟਮ ਫਿਜ਼ਿਕਸ ਦੀ, ਉਹਦੇ 'ਤੇ ਪੰਜਾਬੀ 'ਚ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਬਹੁਤ ਵਧੀਆ ਸਾਡੀ ਗੱਲਬਾਤ ਰਹੀ। ਸੋ ਇਸ ਕਰਕੇ ਸਾਨੂੰ ਉਹ ਸਾਰੇ ਕੰਮ, ਉਹ ਸਾਰੇ ਵਿਸ਼ੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਦੁਨੀਆ ਦੇ ਵਿੱਚ ਪ੍ਰੋਮੀਨੈਂਟ ਨੇ, ਮਹੱਤਵਪੂਰਨ ਨੇ, ਜ਼ਰੂਰੀ ਨੇ, ਉਹਨਾਂ ਨੂੰ ਪੰਜਾਬੀ ਨਾਲ ਜੋੜਨਾ ਪਏਗਾ ਔਰ ਪੰਜਾਬੀ ਨੂੰ ਫੈਸ਼ਨੇਬਲ ਬਣਾਉਣਾ। ਮੈਂ ਕਹਿੰਦਾ ਹੁੰਦਾ ਫੈਸ਼ਨ 'ਚ ਆਏਗੀ ਤਾਂ ਹੀ ਅਗਲੀ ਪੀੜ੍ਹੀ ਅਪਣਾਏਗੀ, ਹੈ ਨਾ? ਫੈਸ਼ਨੇਬਲ ਹੋਏਗੀ ਤਾਂ ਹੀ ਹੈ ਨਾ। ਜੇ ਅਸੀਂ ਪੰਜਾਬੀ ਨੂੰ ਇੱਕ ਵਿਰਾਸਤ ਦੇ ਤੌਰ 'ਤੇ ਲਵਾਂਗੇ ਤਾਂ ਉਹ ਖਤਮ ਹੋ ਜਾਏਗੀ। ਜੇ ਅਸੀਂ ਉਹਨੂੰ ਇੱਕ ਜਿਉਂਦੀ ਬੋਲੀ ਹੈ ਪੰਜਾਬੀ, ਕੋਈ ਮਰੀ ਹੋਈ ਬੋਲੀ ਥੋੜ੍ਹਾ ਵੀ ਇਹਦਾ ਕੋਈ ਮਿਊਜ਼ੀਅਮ ਥੋੜ੍ਹਾ ਬਣਾਉਣਾ ਅਸੀਂ ਪੰਜਾਬੀ ਦਾ। ਅਸੀਂ ਤਾਂ ਪੰਜਾਬੀ ਨੂੰ ਅੱਗੇ ਵਧਾਉਣਾ ਔਰ ਪੰਜਾਬੀ ਬਦਲਦੀ ਰਹਿੰਦੀ ਹੈ। ਪੰਜਾਬੀ ਹੁਣ ਪੰਜਾਬ 'ਚ ਵੀ ਜਾਓਗੇ ਤਾਂ ਉਹ ਪੰਜਾਬੀ ਥੋੜ੍ਹਾ ਹੈ ਜਿਹੜੀ ਵੀਹ ਸਾਲ ਪਹਿਲੇ ਬੋਲੀ ਜਾਂਦੀ ਸੀ। ਲੋਕਾਂ ਨੇ ਹਰ ਦਸ ਵੀਹ ਸਾਲ 'ਚ ਬੋਲੀ ਬਦਲ ਜਾਂਦੀ ਹੈ, ਉਹਦੇ 'ਚ ਕਈ ਚੀਜ਼ਾਂ ਆ ਜਾਂਦੀਆਂ ਨੇ, ਕਈ ਚੀਜ਼ਾਂ ਲੋਕੀ ਛੱਡ ਜਾਂਦੇ ਆ, ਤੌਰ ਤਰੀਕੇ ਬਦਲ ਜਾਂਦੇ। ਸੋ ਕਿਉਂਕਿ ਅੰਤਰਰਾਸ਼ਟਰੀ ਭਾਸ਼ਾ ਹੈ, ਡਾਕੂਮੈਂਟੇਸ਼ਨ ਦੀ ਲੋੜ ਆ। ਸਾਨੂੰ ਸਗੋਂ ਕਹਿਣਾ ਚਾਹੀਦਾ ਵੀ ਇਸ ਵੇਲੇ ਕਿੰਨੀ ਕਿਸਮ ਦੀ ਪੰਜਾਬੀ, ਅਸੀਂ ਕਹਿੰਦੇ ਸੱਤ ਸੱਤ ਡਾਇਲੈਕਟਸ ਨੇ, ਇੱਧਰ ਪੁਆਧੀ ਹੈ, ਫਿਰ ਮਾਲਵੀ ਹੈ, ਫਿਰ ਦੁਆਬੀ ਹੈ, ਫਿਰ ਮਾਝੀ ਹੈ, ਫਿਰ ਪੋਠੋਹਾਰੀ ਹੈ, ਮੁਲਤਾਨੀ ਹੈ, ਸਰਾਇਕੀ ਹੈ। ਸਾਨੂੰ ਇਹ ਵੀ ਕਹਿਣਾ ਚਾਹੀਦਾ ਵੀ ਸਰੀ ਦੀ ਡਾਇਲੈਕਟ ਹੈ ਕੋਈ, ਕਿਉਂ ਨਹੀਂ ਬਣ ਸਕਦੀ? ਸਰੀ ਦੇ ਲੋਕ ਪੰਜਾਬੀ ਕਿਵੇਂ ਬੋਲਦੇ ਆ, ਜ਼ਰੂਰੀ ਤਾਂ ਨਹੀਂ ਵੀ ਅਗਲੀ ਨਸਲ ਨੇ ਅੰਗਰੇਜ਼ੀ ਵਾਂਗੂ ਪੰਜਾਬੀ ਬੋਲਣੀ ਹੈ। ਇੱਥੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੋਣਗੀਆਂ ਜਿਨ੍ਹਾਂ ਨੂੰ ਜੇ ਪੰਜਾਬੀ ਨਾਲ ਜੋੜਾਂਗੇ ਤਾਂ ਤੁਹਾਡੀ ਕੈਨੇਡਾ ਦੀ ਪੰਜਾਬੀ ਦੀ ਡਾਇਲੈਕਟ ਡਿਵੈਲਪ ਹੋਊਗੀ, ਉਹ ਫਿਰ ਕੈਨੇਡਾ ਦੀ ਡਾਇਲੈਕਟ ਗਿਣੀ ਜਾਊਗੀ। ਇਸ ਤਰ੍ਹਾਂ ਹੀ ਸਾਊਥ ਹਾਲ ਦੀ ਡਾਇਲੈਕਟ ਹੋ ਸਕਦੀ ਹੈ। ਸੋ ਇਸ ਤਰ੍ਹਾਂ ਹੀ ਬੋਲੀਆਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ ਅਤੇ ਉਹਨਾਂ ਦੀ ਡਾਕੂਮੈਂਟੇਸ਼ਨ ਕਰਨੀ, ਉਹਨਾਂ ਨੂੰ ਅਪਰੀਸ਼ੀਏਟ ਕਰਨਾ। ਕੱਲ੍ਹ ਨੂੰ ਕੋਈ ਨਾਵਲ ਲਿਖਿਆ ਜਾਂਦਾ ਜਿਹੜਾ ਇੱਥੋਂ ਦੇ ਬਾਰੇ ਹੈ ਅਤੇ ਉਹ ਇੱਥੋਂ ਦੀ ਡਾਇਲੈਕਟ 'ਚ ਹੋ ਸਕਦਾ। ਸੋ ਆਪਾਂ ਪੰਜਾਬੀ ਨੂੰ ਅੱਗੇ ਵਧਾਉਣਾ ਹੈ, ਉਹਨੂੰ ਛੋਟੀ ਨਹੀਂ ਕਰਨਾ।
ਵਿਗਿਆਨੀ ਦੇ ਨਾਲ ਨਾਲ ਮੈਨੂੰ ਭਾਸ਼ਾ ਵਿਗਿਆਨੀ ਦੀ ਝਲਕ ਤੁਹਾਡੇ 'ਚੋਂ ਪੈਂਦੀ ਹੈ। ਅਕਸਰ ਅਸੀਂ ਚੋਮਸਕੀ ਦੀ, ਸੋਸਿਊਰ ਦੀਆਂ, ਹੋਰਾਂ ਦੀਆਂ ਗੱਲਾਂ ਕਰਦੇ ਹਾਂ।
ਹਾਂਜੀ।
ਤੁਸੀਂ ਡਾਕਟਰ ਸਾਹਿਬ ਇੱਕ ਬੜੀ ਸੋਹਣੀ ਗੱਲ ਕਹੀ ਕਿ ਉਸ ਖਿੱਤੇ ਨੂੰ ਉਹਦਾ ਅਦਬ ਜਾਂ ਉੱਥੋਂ ਦੀ ਜਿਹੜੇ ਮਾਹੌਲ ਹੈ ਉਹ ਭਾਸ਼ਾ ਨੂੰ ਪ੍ਰਭਾਵਿਤ ਕਰਦਾ। ਇਹ ਇੱਕ ਭਾਸ਼ਾਈ ਸ਼ਬਦਾਵਲੀ ਦੇ ਤੌਰ ਤੇ, ਕਿਉਂਕਿ ਇੱਕ ਬੜੇ ਐਨਾਲਿਸਿਸ ਤੁਸੀਂ ਬਰੀਕੀ ਵਿਸ਼ਲੇਸ਼ਣ ਕੀਤਾ, ਸਮੱਸਿਆ ਇੱਕ ਅਜੀਬ ਕਿਸਮ ਦੀ ਆਉਂਦੀ ਹੈ ਕਿ ਇੱਥੇ ਜਿਹੜੇ ਵਿਅਕਤੀ ਰਹਿੰਦੇ ਆ ਉਹਨਾਂ ਨੂੰ ਪਤਾ, ਐਗਜ਼ਾਮਪਲ ਹੈ ਕਿ ਕੈਨੇਡਾ ਦੀ ਰਾਜਧਾਨੀ ਆਟਵਾ, ਪੰਜਾਬ ਦੀ ਧਰਤੀ ਤੇ ਭਾਰਤ 'ਚ ਬੈਠੇ ਉਹਨੂੰ ਓਟਾਵਾ ਲਿਖ ਰਹੇ ਨੇ, ਠੀਕ ਹੈ, ਉਹ ਇੱਥੇ ਆ ਕੇ ਵੀ ਓਟਾਵਾ ਹੀ ਬੋਲਣ ਤਾਂ ਲੋਕ ਹੱਸਣ ਲੱਗ ਜਾਂਦੇ ਨੇ।
ਹੂੰ ਹੂੰ ਹਾਂ ਹੂੰ ਬਿਲਕੁਲ ਠੀਕ ਗੱਲ।
ਐਬਸਫੋਰਡ ਸ਼ਹਿਰ ਮੇਰਾ ਜੱਦੀ ਸ਼ਹਿਰ ਹੈ ਜਿੱਥੇ ਮੈਂ ਰਹਿ ਰਿਹਾ।
ਹੂੰ
ਹੁਣ ਅੰਗਰੇਜ਼ੀ ਦੇ ਵਿੱਚ ਟੀ ਸਾਇਲੈਂਸ ਹੋ ਜਾਂਦੀ ਹੈ, ਪੰਜਾਬੀ ਵਾਲੇ ਜਦੋਂ ਉਹਦਾ ਨਾਂ ਲਿਖਦੇ ਨੇ ਟਹਿਕਾ ਮੱਲੋ ਮੱਲੀ ਉੱਥੇ ਅੜਾ ਦਿੰਦੇ ਨੇ।
ਹੂੰ ਹੂੰ
ਸਰੀ ਸ਼ਹਿਰ ਦਾ ਜਿਹੜਾ ਹੈ ਇਹ ਸਰੇ ਤੋਂ ਬਣਿਆ ਤੇ ਇਹਦਾ ਵਾਈ ਦੇ ਨਾਲ ਸਪੈਲਿੰਗ ਆ, ਪਰ ਸਰੀ ਤੱਕ ਠੀਕ ਆ, ਪੈਰ 'ਚ ਹਾਹਾ ਪਾ ਕੇ ਉਹਨੂੰ ਸਰੀ ਪਾ ਦਿੰਦੇ ਨੇ।
ਹੂੰ ਹੂੰ
ਇਸੇ ਤਰੀਕੇ ਨਾਲ ਕੈਨੇਡਾ ਇਹਦਾ ਇੱਕ ਸ਼ਬਦ ਦਾ ਪੂਰਾ ਉਚਾਰਨ ਹੈ ਜਦੋਂ ਅਸੀਂ ਇੱਥੇ ਵਸਦੇ ਹਾਂ, ਪਰ ਇਹਨੂੰ ਬਦਲ ਕੇ ਵੀ ਇਸੇ ਤਰੀਕੇ ਨਾਲ ਕਿਤੇ ਨਾ ਕਿਤੇ ਹੋਰ।
ਹੂੰ ਹਾਂਜੀ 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 ਬਿਲਕੁਲ ਠੀਕ ਹੈ।
ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ, ਇਹ ਕਿੰਨਾ ਕੁ ਜਾਇਜ਼ ਹੈ ਕਿ ਹੂੰ
ਨਹੀਂ ਨਹੀਂ, ਇਹ ਸਾਰੇ ਠੀਕ ਕਰਨੇ ਚਾਹੀਦੇ ਜੀ, ਇਹ ਗਲਤ ਨੇ। ਵੇਖੋ, ਅੰਗਰੇਜ਼ ਪੀਕਿੰਗ ਕਹਿੰਦੇ ਸੀ, ਉਹਨਾਂ ਨੇ ਕਿਹਾ ਵੀ ਸਾਡੇ ਸ਼ਹਿਰ ਦਾ ਨਾਂ ਪੀਕਿੰਗ ਨਹੀਂ, ਇਹ ਬੀਜਿੰਗ ਹੈ, ਤਾਂ ਉਹਨਾਂ ਨੇ ਬਦਲ ਲਿਆ। ਹਾਂਜੀ, ਅਸੀਂ ਇਹਨੇ ਬੈਂ ਬੈਂਗਲੁਰੂ ਹੁਣ ਅਸੀਂ ਲਿਖਦੇ, ਹੁਣ ਬੰਗਲੌਰ ਕੋਈ ਨਹੀਂ ਕਹਿੰਦਾ। ਪੰਜਾਬੀ 'ਚ ਬੇਸ਼ੱਕ ਅਸੀਂ ਜੇ ਬੰਗਲੌਰ ਲਿਖੀ ਜਾਈਏ, ਪੰਜਾਬੀ 'ਚ ਵੀ ਸਾਨੂੰ ਬੈ ਜਦੋਂ ਉਹਨਾਂ ਨੇ ਆਪਣਾ ਸਹੀ ਜਿਹੜਾ ਉਚਾਰਨ ਦੱਸਤਾ ਕਿ ਇਹ ਬੈਂਗਲੁਰੂ ਹੈ, ਤੇ ਅਸੀਂ ਪੰਜਾਬੀ 'ਚ ਬੈਂਗਲੁਰੂ ਲਿਖਣਾ ਚਾਹੀਦਾ, ਬੰਗਲੌਰ ਨਹੀਂ ਲਿਖਣਾ ਚਾਹੀਦਾ। ਸਾਨੂੰ ਹਰ ਸਾਲ ਸ਼ਬਦ ਜੋੜ ਬਦਲਣੇ ਚਾਹੀਦੇ ਆ। ਜੇ ਅਸੀਂ ਪਹਿਲਾਂ ਗਲਤੀ ਨਾਲ ਕੈਨੇਡਾ ਕਹਿੰਦੇ ਰਹੇ ਹਾਂ ਤਾਂ ਅਸਲ 'ਚ ਕੈਨੇਡਾ ਹੈ, ਅਤੇ ਜਦੋਂ ਉਹਨੂੰ ਕੈਨੇਡਾ ਕਹਿਣਾ ਤਾਂ ਕੈਨੇਡਾ ਪੰਜਾਬੀ 'ਚ ਲਿਖਿਆ ਜਾ ਸਕਦਾ। ਸਾਨੂੰ ਇਹ ਗਲਤੀਆਂ ਨੂੰ ਸੁਧਾਰਨਾ ਚਾਹੀਦਾ ਹੈ। ਤਾਂ ਹੀ ਮੈਂ ਕਹਿੰਦਾ ਕਿ ਪੰਜਾਬੀ ਦੀ ਇੱਕ ਟਕਸਾਲ ਬਣਨੀ ਚਾਹੀਦੀ ਹੈ। ਉਹ ਟਕਸਾਲੀ ਪੰਜਾਬੀ ਦੇ ਵਿੱਚ ਸ਼ਬਦਾਂ ਦੇ ਨਵੇਂ ਇਸ ਵੇਲੇ ਠੀਕ ਸ਼ਬਦ ਜੋੜ ਕੀ ਨੇ, ਉਹਦੇ 'ਚ ਆ ਜਾਣੇ ਚਾਹੀਦੇ। ਜਦੋਂ ਸ਼ਬਦ ਜੋੜ ਠੀਕ ਹੋ ਜਾਣਗੇ ਤਾਂ ਉਹਨਾਂ ਦਾ ਉਚਾਰਨ ਵੀ ਠੀਕ ਹੋ ਜਾਏਗਾ।
ਤੁਹਾਡੇ ਨਾਲ ਗੱਲ ਕਰਕੇ ਜਿੰਨਾ ਮਨ ਨੂੰ ਸਕੂਨ ਮਿਲ ਰਿਹਾ, ਬੜੀ ਚੰਗੀ ਗੱਲ ਹੈ। ਵਕਤ ਦੇ ਰੁਝੇਵੇਂ ਕਾਰਨ ਸੰਖੇਪ ਜਿਹੀਆਂ ਕੁਝ ਗੱਲਾਂ ਕਰਾਂਗੇ। ਬਸ ਇੱਕ ਤਾਂ ਇਹ ਹੈ ਕਿ ਅਨੁਵਾਦ ਦੀ ਗੱਲ ਇਹਦੇ ਨਾਲ ਹੀ ਜੁੜਦੀ ਹੈ।
ਜੀ
ਤੁਸੀਂ ਪਹਿਲਾਂ ਤਤਸਮ ਤੇ ਤਦਭਵ ਦੀ ਗੱਲ ਕੀਤੀ ਹੈ ਕਿ ਪੰਜਾਬੀ ਦਾ ਹਾਜ਼ਮਾ ਬੜਾ ਵੱਡਾ ਤੇ ਸਾਰਿਆਂ ਨੂੰ ਹਜਮ ਕਰਦੀ ਹੈ।
ਬਿਲਕੁਲ।
ਇੱਕ ਰਵਾਇਤ ਜਿਹੜੀ ਬੜੀ ਚੰਗੀ ਚੱਲਦੀ ਸੀ, ਉਹ ਸੀ ਅਨੁਵਾਦ ਦੀ। ਇਹ ਭਾਸ਼ਾ ਵਿਭਾਗ ਵੀ ਕਰਦਾ ਸੀ, ਯੂਨੀਵਰਸਿਟੀਆਂ ਵੀ ਕਰਦੀਆਂ ਸੀ, ਪਰ ਪਿਛਲੇ ਲੰਮੇ ਦੌਰਾਨ ਸਮੇਂ ਦੌਰਾਨ ਬਜਟ ਹੋਰ ਪਾਸੇ ਬਹੁਤ ਜਾਂਦੇ ਰਹੇ, ਅਨੁਵਾਦ ਵੱਲ ਬਜਟ ਜਿਹੜੇ ਆ ਨਾ ਹੋਣ ਕਰਕੇ ਕੌਮਾਂਤਰੀ ਚੰਗਾ ਸਾਹਿਤ ਪੰਜਾਬੀ ਪਾਠਕਾਂ ਤੱਕ ਨਹੀਂ ਪਹੁੰਚ ਸਕਿਆ।
ਹਾਂਜੀ,
ਇਹਦੇ ਬਾਰੇ ਦੱਸੋ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਅਸੀਂ ਪੰਜਾਬੀ ਯੂਨੀਵਰਸਿਟੀ 'ਚ ਇਹਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ, ਲਿਪੀਆਂਤਰ ਨੂੰ ਵੀ ਅਤੇ ਅਨੁਵਾਦ ਨੂੰ ਵੀ। ਅਤੇ ਤੁਹਾਡੀ ਗੱਲ ਠੀਕ ਹੈ ਕਿ ਸਰਕਾਰਾਂ ਦੇ ਏਜੰਡੇ ਕੁਝ ਹੋਰ ਹੁੰਦੇ ਆ, ਪੈਸੇ ਤਾਂ ਥੋੜ੍ਹੇ ਜਿਹੇ ਚਾਹੀਦੇ ਹੁੰਦੇ। ਵੇਖੋ, ਇੱਕ ਇੱਕ ਵਧੀਆ ਵਰਲਡ ਕਲਾਸ ਅਨੁਵਾਦ ਦਾ ਕੇਂਦਰ ਬਣਾਉਣ ਲਈ ਕੀ ਪੰਜ ਕਰੋੜ, ਦਸ ਕਰੋੜ, ਵੀਹ ਕਰੋੜ ਲੱਗ ਜਾਏਗਾ? ਸਰਕਾਰਾਂ ਲਈ ਕੀ ਹੈ? ਇੰਨੀਆਂ ਸੜਕਾਂ, ਇੰਨੇ ਪੁਲ ਬਣਾਉਂਦੇ ਰਹਿੰਦੇ ਆ ਸੈਂਕੜੇ ਕਰੋੜ ਲਾ ਕੇ, ਅਤੇ ਜੇ ਇੱਕ ਪੁਲ ਨਾ ਬਣੇਗਾ ਤਾਂ ਦਸ ਮਿੰਟ ਠਹਿਰ ਕੇ ਪਹੁੰਚ ਜਾਂਗੇ ਕਿਤੇ। ਸੋ ਇਹ ਪ੍ਰਾਇਓਰਿਟੀ ਨਹੀਂ ਹੈਗੀ ਇਸ ਵੇਲੇ ਦੀਆਂ ਸਰਕਾਰਾਂ ਦੀ, ਇਹ ਹੋਣੀ ਚਾਹੀਦੀ ਹੈ। ਨਹੀਂ ਵੀ ਜੇ ਸਰਕਾਰਾਂ ਦੀ ਹੈਗੀ ਤਾਂ ਸਾਨੂੰ ਕਮਿਊਨਿਟੀ ਨੂੰ ਆਪਣੀਆਂ ਸੰਸਥਾਵਾਂ ਬਣਾ ਕੇ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਮੈਂ ਕਹਿੰਦਾ ਕਿ ਹਰ ਤਰ੍ਹਾਂ ਦਾ ਗਿਆਨ ਵਿਗਿਆਨ ਪੰਜਾਬੀ 'ਚ ਉੱਚ ਮਿਆਰੀ ਕਿਤਾਬਾਂ ਦੇ ਰੂਪ 'ਚ ਉਪਲਬਧ ਹੋਣਾ ਚਾਹੀਦਾ।
ਪੰਜਾਬੀ ਯੂਨੀਵਰਸਿਟੀ ਦਾ ਪਬਲੀਕੇਸ਼ਨ ਬਿਊਰੋ ਬਹੁਤ ਵੱਡਾ ਅਦਾਰਾ ਤੇ ਬਹੁਤ ਸਮਾਂ ਪਹਿਲਾਂ ਤੋਂ ਜਦੋਂ ਇਹ ਬਣਿਆ ਤੇ ਬੜਾ ਕੁਝ ਇਹਨੇ ਦਿੱਤਾ, ਪਰ ਇਹਦੇ ਵਿੱਚ ਖੜੋਤੀ ਇੱਕ ਗੱਲ ਜਿਹੜੀ ਪਿਛਲੇ ਸਮੇਂ ਤੋਂ ਲਗਾਤਾਰ ਕਈ ਦਹਾਕਿਆਂ ਤੋਂ ਦੇਖੀ ਜਾ ਰਹੀ, ਉਹ ਇਹ ਹੈ ਕਿ ਜਿਹੜਾ ਸਾਡਾ ਕਲਾਸਿਕ ਸਾਹਿਤ ਹੈ, ਜਿਵੇਂ ਕਿਤੇ ਸਾਡੇ ਮਹਿੰਦਰ ਸਿੰਘ ਰੰਧਾਵਾ ਦੀ ਪੰਜਾਬ ਕਿਤਾਬ ਹੈ, ਗੁਰਦਿੱਤ ਸਿੰਘ ਜੀ ਦੀ ਮੇਰਾ ਪਿੰਡ ਆ, ਬੇਦੀ ਸਾਹਿਬ ਦੀ ਆ, ਡਾਕਟਰ ਦੀਵਾਨ ਸਿੰਘ ਦੀ ਆ, ਈਵਨ ਸਿੱਖ ਸਿਧਾਂਤਕ ਨੁਕਤੇ ਤੇ ਵੀ ਬਹੁਤ ਵਿਰਾਸਤੀ ਕਿਤਾਬਾਂ ਪਈਆਂ, ਪਰ ਪਿਛਲੇ ਕਈ ਦਹਾਕਿਆਂ ਤੋਂ ਉਹ ਦੁਬਾਰਾ ਪ੍ਰਕਾਸ਼ਿਤ ਹੀ ਨਹੀਂ ਹੋਈਆਂ।
ਹਾਂਜੀ। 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 ਹਾਂਜੀ ਜੀ।
ਇਸ
ਨਹੀਂ, ਉਹ ਕੀਤੀਆਂ ਜਾ ਸਕਦੀਆਂ, ਕੋਈ ਏਡੀ ਗੱਲ ਨਹੀਂ। ਮੈਂ ਤਾਂ ਕਿਹਾ ਸੀ ਵੀ ਜਿਨ੍ਹਾਂ ਜਿਨ੍ਹਾਂ ਦੀ ਵੀ ਲੋੜ ਆਪਾਂ ਕਰੀਏ, ਕੁਛ ਅਸੀਂ ਕੀਤੀਆਂ ਵੀ, ਕੁਛ ਨਵੀਆਂ ਵੀ ਛਾਪੀਆਂ। ਇਹ ਕਰਨਾ ਚਾਹੀਦਾ, ਕਿਉਂਕਿ ਇਹਦੇ ਲਈ ਤਾਂ ਇੱਕ ਤਾਂ ਉਹਨਾਂ ਦੀ ਗੈਟਅਪ ਬਦਲ ਜੇਗੀ, ਨਵੇਂ ਰੂਪ 'ਚ ਆ ਜਾਣਗੀਆਂ, ਪੀ ਡੀ ਐਫ ਫਾਈਲਾਂ ਬਣ ਜਾਣਗੀਆਂ। ਬਹੁਤ ਸਾਨੂੰ ਇਹਦੇ 'ਚੋਂ ਲਾਭ ਪ੍ਰਾਪਤ ਹੋਏਗਾ ਜੇ ਅਸੀਂ ਕੁਛ ਵਿਰਾਸਤੀ, ਅਸੀਂ ਤਾਂ ਇਹ ਵੀ ਚਾਹੁੰਦੇ ਸੀ ਵੀ ਉਹ ਸੌ ਵਿਰਾਸਤੀ ਕਿਤਾਬ ਚੁਣੀਏ ਅਤੇ ਉਹਨੂੰ ਉਰਦੂ ਉਹਦੇ 'ਚ ਫਾਰਸੀ ਲਿਪੀ 'ਚ ਵੀ ਛਾਪ ਦਈਏ, ਤਾਂ ਕਿ ਉਹ ਸਾਰੀਆਂ ਜਿਹੜੀਆਂ ਕਿਤਾਬਾਂ ਪੰਜਾਬੀ ਯੂਨੀਵਰਸਿਟੀ ਨੇ ਛਾਪੀਆਂ ਨੇ ਉਹ ਪਾਕਿਸਤਾਨ ਵਿੱਚ ਜਾਂ ਹੋਰ ਥਾਵਾਂ 'ਤੇ ਜਿੱਥੇ ਲੋਕ ਗੁਰਮੁਖੀ ਨਹੀਂ ਵਰਤਦੇ ਉਹਨਾਂ ਲਈ ਵੀ ਉਪਲਬਧ ਹੋ ਜਾਣ। ਉਹਦੇ ਲਈ ਅਸੀਂ ਏ ਆਈ ਵਰਤਣਾ ਚਾਹੁੰਦੇ ਸੀ। ਤਾਂ ਆਈਡੀਆ ਇਹ ਸੀ ਕਿ ਇੱਕ ਵਾਰੀ ਜੇ ਕੰਮ ਸ਼ੁਰੂ ਹੋ ਜਾਵੇ ਫਿਰ ਬਹਿ ਕੇ ਅਨੁਵਾਦ ਲਿਪੀਆਂਤਰ ਕਰਨ ਦੀ ਲੋੜ ਨਾ ਪਵੇ, ਏ ਆਈ ਪ੍ਰੋਗਰਾਮ ਆਪੇ ਕਰ ਦੇ। ਉਹਦੇ ਲਈ ਅਸੀਂ ਇੱਕ ਕਿਤਾਬ ਭਾਈ ਵੀਰ ਸਿੰਘ ਦੀਆਂ ਚੋਣਵੀਆਂ ਸੌ ਕਵਿਤਾਵਾਂ ਅਸੀਂ ਸ਼ਾਹਮੁਖੀ 'ਚ ਛਾਪੀਆਂ ਏ ਆਈ ਨਾਲ, ਅਤੇ ਉਹ ਕਿਤਾਬ ਛਪ ਗਈ ਸੀ ਵੈਸੇ ਤਾਂ, ਉਹ ਆ ਜਾਣੀ ਚਾਹੀਦੀ ਬਾਹਰ। ਔਰ ਉਹ ਅਸੀਂ ਚਾਹੁੰਦੇ ਸਾਂ ਵੀ ਇੱਕ ਤੋਂ ਸ਼ੁਰੂਆਤ ਕਰਕੇ ਅਸੀਂ ਸੌ ਤੱਕ ਜਾਈਏ ਅਤੇ ਬਹੁਤ ਸਾਰੀਆਂ ਪੁਰਾਣੀਆਂ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੂੰ ਨਾ ਸਿਰਫ ਨਵੇਂ ਸਿਰਿਓਂ ਛਾਪੀਏ, ਸਗੋਂ ਉਹਨਾਂ ਨੂੰ ਅਸੀਂ ਫਾਰਸੀ ਲਿਪੀ 'ਚ ਵੀ ਛਾਪੀਏ।
ਆਖਰੀ ਸਵਾਲ, ਅਲੂਮਨੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅਲੂਮਨੀ 'ਤੇ ਤੁਸੀਂ ਗਏ, ਮੈਂ ਖੁਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਿਦਿਆਰਥੀ ਹਾਂ, ਪਰ ਮੈਂ ਡਾਕਟਰੇਟ ਜਿਹੜੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ।
ਜੀ। ਜੀ।
ਡਾਕਟਰ ਸਾਹਿਬ, ਸਮੱਸਿਆ ਕਈ ਵਾਰੀ ਆਉਂਦੀ ਹੈ ਕਿ ਮੈਂ ਕੈਨੇਡਾ ਦੇ ਪੰਜਾਬੀ ਪੱਤਰਕਾਰੀ ਦੇ ਸੌ ਸਾਲ ਸਰਵੇਖਣ ਤੇ ਮੁਲਾਂਕਣ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ ਇਹ ਕੀਤੀ, ਤੇ ਇੱਥੋਂ ਦਾ ਤਕਰੀਬਨ ਸੌ ਸਾਲ ਦਾ ਜਿਹੜਾ ਸਫ਼ਰ ਹੈ ਉਹਦੇ ਤੇ ਮੇਰਾ ਇਹ ਦੋ ਹਜ਼ਾਰ।
ਤੁਸੀਂ ਡਾਕਟਰੇਟ ਕਾਲਜ ਕੀਤੀ? ਜੀ। ਹੂੰ।
ਤੇਰਾਂ ਦੇ ਵਿੱਚ ਕੀਤੀ ਤੇ ਮਾਣ ਮਹਿਸੂਸ ਹੋਇਆ, ਬੜਾ ਚੰਗਾ ਲੱਗਿਆ।
ਜੀ।
ਮੈਂ ਡਾਕਟਰ ਸਾਹਿਬ ਇੱਕ ਮਹਿਸੂਸ ਕਰ ਰਿਹਾ ਸੀ ਕਿ ਅਲੂਮਨੀ ਬੜੀਆਂ ਬਣੀਆਂ ਹੋਈਆਂ, ਅਲੂਮਨੀ ਦਾ ਕਈ ਵਾਰ ਡਿਪਾਰਟਮੈਂਟਸ ਜਿਹੜੇ ਨੇ ਉਹਨਾਂ ਦਾ ਪ੍ਰਸ਼ਾਸਨ ਬਦਲਦਾ ਤੇ ਉਹਦੇ ਕਾਰਨ ਕੰਮ ਰੁਕ ਜਾਂਦਾ।
ਹੂੰ ਹੂੰ ਹੂੰ
ਬਾਹਰਲੇ ਇੱਕ ਜਿਵੇਂ ਤੁਸੀਂ ਮਿਊਜ਼ੀਅਮ ਵਾਲੀ ਗੱਲ ਕੀਤੀ, ਨੁਮਾਇਸ਼ ਦੀ ਗੱਲ ਕੀਤੀ ਹੈ, ਉਹ ਚੀਜ਼ ਨੁਮਾਇਸ਼ ਬਣ ਕੇ ਰਹਿ ਕਿ ਸਾਡੀਆਂ ਜੀ ਪੰਜ ਸੌ ਅਲੂਮਨੀ ਆ, ਪੰਜਾਹ ਅਲੂਮਨੀ, ਯਾਰ ਹੋ ਕੀ ਰਿਹਾ?
ਹੂੰ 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 ਹੂੰ
ਉਹਨਾਂ ਦੇ ਨਾਲ ਰਾਬਤਾ ਇੱਕ ਜਿਹੜਾ ਸਿਸਟਮੈਟਿਕਲੀ ਨਹੀਂ।
ਹਾਂਜੀ
ਮੈਂ ਖੁਦ ਵੀ ਇੱਕ ਪੰਜਾਬੀ ਯੂਨੀਵਰਸਿਟੀ ਦੀ ਅਲੂਮਨੀ ਦੇ ਨਾਲ ਸੇਵਕ ਦੇ ਤੌਰ 'ਤੇ ਚੱਲਿਆ, ਪਰ ਅਸੀਂ ਬਹੁਤ ਕੋਸ਼ਿਸ਼ ਕੀਤੀ ਪਰ ਉਹ ਗੱਲ ਨਾ ਬਣ ਸਕੀ।
ਹਾਂਜੀ।
ਇਹ ਸਮੱਸਿਆ ਜੀ
ਨਹੀਂ, ਅਸੀਂ ਇਹਦੇ 'ਤੇ ਉਪਰਾਲਾ ਕੀਤਾ। ਇੱਕ ਤਾਂ ਅਸੀਂ ਜਿਹੜਾ ਸਾਡਾ ਡਾਇਸਪੋਰਾ ਸੈਂਟਰ ਹੈ ਉਹਨੂੰ ਦੁਬਾਰਾ ਚਲਾਇਆ ਅਤੇ ਅਸੀਂ ਕੋਈ ਪੱਚੀ ਪ੍ਰੋਗਰਾਮ ਕੀਤੇ ਉਹਦੇ 'ਚ, ਜਿੱਥੇ ਅਸੀਂ ਬਾਹਰ ਬੈਠੇ ਵਿਦਵਾਨਾਂ ਨੂੰ ਜੋੜਿਆ।
ਜੀ
ਔਰ ਉਹਦੇ 'ਚ ਅਸੀਂ ਕੋਸ਼ਿਸ਼ ਇਹ ਕੀਤੀ ਕਿ ਜੇ ਮੰਨ ਲਓ ਕੋਈ ਪੰਜਾਬੀ ਮੂਲ ਦਾ ਵਿਦਵਾਨ ਇਸ ਵੇਲੇ ਕਿਸੇ ਬਾਹਰ ਦੀ ਯੂਨੀਵਰਸਿਟੀ 'ਚ ਪ੍ਰੋਫੈਸਰ ਹੈ ਅਤੇ ਖਾਸ ਕਰਕੇ ਉਹ ਜਿਹੜਾ ਇੱਧਰ ਦਾ ਜੰਮਪਲ ਹੋਵੇ, ਉਹਨਾਂ ਸਾਰਿਆਂ ਦੇ ਅਸੀਂ ਲੈਕਚਰ ਕਰਾਏ। ਉਹ ਸਾਰੇ ਯੂਟਿਊਬ 'ਤੇ ਵੀ ਅਵੇਲੇਬਲ ਨੇ। ਸੋ ਅਸੀਂ ਲਗਾਤਾਰ ਉਹ ਉਪਰਾਲਾ ਕੀਤਾ। ਉਸ ਤੋਂ ਬਾਅਦ ਅਸੀਂ ਅਲੂਮਨੀ ਨੂੰ ਸੈਂਟਰ ਲੈਵਲ 'ਤੇ ਔਰਗਨਾਈਜ਼ ਕਰਨ ਦਾ ਵੀ ਕੰਮ ਕੀਤਾ। ਅਸੀਂ ਬਹੁਤ ਉਹ ਕੰਮ ਨੂੰ ਟਾਈਮ ਬੜਾ ਲੱਗਾ ਕਿਉਂਕਿ ਡੇਟਾਬੇਸਿਸ ਵਗੈਰਾ ਬਣ ਗਏ। ਅਸੀਂ ਬਹੁਤ ਵੱਡੀ ਇੱਕ ਅਲੂਮਨੀ ਮੀਟ ਕੀਤੀ ਮੇਰੇ ਕਾਰਜਕਾਲ ਖਤਮ ਹੋਣ ਤੋਂ ਤਿੰਨ ਦਿਨ ਪਹਿਲੇ, ਜਿਹਦੇ 'ਚ ਪਾਤਰ ਸਾਹਿਬ ਵੀ ਆਏ ਔਰ ਅਸੀਂ ਉੱਥੇ ਲਗਭਗ ਹਜ਼ਾਰ ਅਲੂਮਨੀ ਇਕੱਠਾ ਹੋਇਆ। ਸੋ ਇਹ ਸਾਰੀਆਂ ਅਲੂਮਨੀ ਐਸੋਸੀਏਸ਼ਨ ਜੁੜਨੀਆਂ ਚਾਹੀਦੀਆਂ ਨੇ। ਮੈਂ ਕਹਿੰਦਾ ਹੁੰਦਾ ਕਿ ਅਲੂਮਨੀ ਦਾ ਜਿਹੜਾ ਰੋਲ ਹੈ ਉਹ ਸਿਰਫ ਇਹ ਨਹੀਂ ਗਾ ਵੀ ਉਹ ਕੋਈ ਡੋਨੇਸ਼ਨ ਦੇਣਗੇ, ਉਹ ਤੁਹਾਨੂੰ ਆਈਡੀਆਜ਼ ਵੀ ਦੇ ਸਕਦੇ ਆ, ਕਿਉਂਕਿ ਉਹ ਵੱਖ-ਵੱਖ ਤਰੀਕਿਆਂ ਨਾਲ ਆਪਣੇ ਕੰਮਕਾਰ 'ਚ ਉੱਪਰ ਆਏ ਨੇ ਅਤੇ ਉਹਨਾਂ ਤੋਂ ਯੂਨੀਵਰਸਿਟੀ ਬਹੁਤ ਕੁਝ ਸਿੱਖ ਵੀ ਸਕਦੀ ਹੈ, ਐਕੈਡੈਮਿਕਲੀ ਵੀ ਔਰ ਨਵੇਂ ਪ੍ਰੋਗਰਾਮ ਸ਼ੁਰੂ ਕਰਨ ਦੇ ਤੌਰ 'ਤੇ ਵੀ। ਸੋ ਇੱਕ ਬਹੁਤ ਵੱਡਾ ਸਾਡੇ ਕੋਲ ਰਿਸੋਰਸ ਹੈ ਜਿਹਨੂੰ ਯੂਨੀਵਰਸਿਟੀ ਨਾਲ ਫਾਰਮਲੀ ਜੋੜਨਾ ਚਾਹੀਦਾ ਤਾਂ ਕਿ ਇੱਕ ਡਾਟਾਬੇਸ ਬਣ ਜੇ। ਮੈਂ ਕਹਿੰਦਾ ਹੁੰਦਾ ਕਿ ਅਲੂਮਨੀ ਨਿਊਜ਼ ਲੈਟਰ ਨਿਕਲੇ, ਉਹ ਆਪੇ ਹੀ ਸਾਰਿਆਂ ਨੂੰ ਸਾਲ 'ਚ ਦੋ ਵਾਰੀ ਪਹੁੰਚ ਜੇ ਅਤੇ ਕਿਸੇ ਬੰਦੇ ਨੂੰ ਵੀ ਨਾ ਭੇਜਣ ਦੀ ਲੋੜ ਪਵੇ। ਸੋ ਇਹਦੇ 'ਤੇ ਹੋਰ ਕੰਮ ਕਰਨ ਦੀ ਲੋੜ ਹੈ। ਸ਼ੁਰੂਆਤ ਅਸੀਂ ਕੀਤੀ ਸੀ, ਡੀਨ ਅਲੂਮਨੀ ਨੇ ਕਾਫੀ ਇਹਦੇ 'ਚ ਨਵੇਂ ਜਿਹੜੇ ਕਦਮ ਚੁੱਕੇ।
ਬਹੁਤ ਅੱਛਾ ਜੀ। ਅਖੀਰ 'ਚ ਡਾਕਟਰ ਸਾਹਿਬ, ਤੁਸੀਂ ਕਿਉਂਕਿ ਹੁਣ ਉੱਥੋਂ ਦਾ ਫਾਰਗ ਹੋ ਗਏ, ਲੇਕਿਨ ਤੁਹਾਡੀਆਂ ਜ਼ਿੰਮੇਵਾਰੀਆਂ ਹੁਣ ਵੀ ਬਹੁਤ ਨੇ।
ਹਾਂਜੀ ਜੀ।
ਇੱਕ ਤੁਸੀਂ ਜਿਹੜੇ ਖੇਤਰ ਦੇ ਵਿੱਚ ਖੁਦ ਰਿਸਰਚ ਕੀਤੀ ਹੈ ਉਹ ਆਪਣੀਆਂ ਲਿਖਤਾਂ ਬਾਰੇ, ਤੇ ਇੱਕ ਭਵਿੱਖ ਦਾ ਜਿਹੜਾ ਤੁਹਾਡਾ ਤੈਅ ਪ੍ਰੋਗਰਾਮ ਹੈ ਉਸ ਦੇ ਬਾਰੇ ਜ਼ਰੂਰ ਦੱਸੋ।
ਹਾਂਜੀ ਜੀ ਜੀ ਹਾਂਜੀ, ਮੇਰਾ ਜਿਹੜਾ ਕੰਮ ਹੈ ਉਹ ਕੁਆਂਟਮ ਭੌਤਿਕ ਵਿਗਿਆਨ ਵਿੱਚ ਹੈ। ਕੁਆਂਟਮ ਭੌਤਿਕ ਵਿਗਿਆਨ ਨੂੰ ਵਰਤ ਕੇ ਇਸ ਵੇਲੇ ਕੁਆਂਟਮ ਟੈਕਨੋਲੋਜੀਜ਼ ਦੇ ਉੱਤੇ ਬਹੁਤ ਕੰਮ ਹੋ ਰਿਹਾ ਹੈ, ਜਿਹਦੇ 'ਚ quantum computer, quantum communication devices ਅਤੇ ਕੁਆਂਟਮ ਸੈਂਸਰਸ ਬਣਾਏ ਜਾ ਰਹੇ ਹੈ। ਇਸੇ ਸਿਲਸਿਲੇ 'ਚ ਹੀ ਕੈਨੇਡਾ ਦੀ ਜਾਂ ਕਹਿ ਲਓ ਅੰਤਰਰਾਸ਼ਟਰੀ ਸੰਸਥਾ ਹੈ Perimeter Institute for Theoretical Physics, ਉਹ ਟੋਰਾਂਟੋ ਲਾਗੇ ਵਾਟਰਲੂ 'ਚ ਹੈ। ਉਹਨਾਂ ਦੇ ਸੱਦੇ 'ਤੇ ਮੈਂ ਇੱਥੇ ਆਇਆ, ਉਹਨਾਂ ਦੇ ਖਰਚੇ 'ਤੇ ਆਇਆ। ਉੱਥੇ ਮੈਂ ਦਸ ਦਿਨ ਕੰਮ ਕੀਤਾ, ਆਪਣਾ ਲੈਕਚਰ ਵਗੈਰਾ ਦਿੱਤੇ ਅਤੇ ਇਸੇ ਤਰ੍ਹਾਂ ਹੀ ਮੈਂ ਸਾਈਮਨ ਫਰੇਜ਼ਰ ਯੂਨੀਵਰਸਿਟੀ 'ਚ ਆਪਣੇ ਕੰਮ ਬਾਰੇ ਗੱਲ ਕਰਾਂਗਾ। ਭਾਰਤ ਵਿੱਚ ਕਾਫੀ ਕੰਮ ਇਹਦੇ 'ਤੇ ਹੋ ਰਿਹਾ ਹੈ ਅਤੇ ਕੁਆਂਟਮ ਟੈਕਨੋਲੋਜੀਜ਼ ਦਾ ਬਹੁਤ ਫਿਊਚਰ ਅਤੇ ਭਵਿੱਖ ਹੈ। ਇਹਦੇ 'ਤੇ ਇੱਕ ਤਾਂ ਮੈਂ ਆਪਣਾ ਕੰਮ ਜਾਰੀ ਰੱਖਾਂਗਾ।
ਦੂਸਰਾ, ਕਿਉਂਕਿ ਮੈਨੂੰ ਪਿਛਲੇ ਸਾਲਾਂ 'ਚ ਪੰਜਾਬੀ ਨਾਲ ਜੁੜਨ ਦਾ ਮੌਕਾ ਮਿਲਿਆ ਅਤੇ ਮੈਂ ਚਾਹੁੰਦਾ ਹਾਂ ਕਿ ਗਿਆਨ ਵਿਗਿਆਨ ਦੇ ਵਿਸ਼ਿਆਂ ਨੂੰ ਪੰਜਾਬੀ ਨਾਲ ਵੱਡੇ ਰੂਪ 'ਚ ਜੋੜਿਆ ਜਾਏ ਅਤੇ ਖਾਸ ਕਰਕੇ ਵਿਗਿਆਨ, ਅਤੇ ਉਹ ਵਿਗਿਆਨ ਜਿਹੜਾ ਕਟਿੰਗ ਐਜ ਵਿਗਿਆਨ ਹੈ, ਉਹਨੂੰ ਪੰਜਾਬੀ ਨਾਲ ਜੋੜਨ ਦੇ ਕੰਮ 'ਤੇ ਮੈਂ ਕੁਝ ਸਮਾਂ ਲਗਾਵਾਂਗਾ। ਅਤੇ ਇਹਦੇ ਨਾਲ ਨਾਲ ਜਿਹੜੀ ਗੱਲ ਆਪਾਂ ਪਿੱਛੇ ਕਰ ਰਹੇ ਸਾਂ ਕਿ ਸਾਰੇ ਪੰਜਾਬੀ ਰਲ ਕੇ ਇੱਕ ਨਵੇਂ ਨਵੇਂ ਪੰਜਾਬ ਦਾ ਚਿਤਰਨ ਕਿਵੇਂ ਕਰਨ ਜਿਹੜਾ ਕਿਸੇ ਦੇਸ਼ ਜਾਂ ਸੂਬੇ ਨਾਲ ਨਹੀਂ, ਸਾਰੇ ਪੰਜਾਬੀਆਂ ਨਾਲ ਜੁੜਿਆ ਹੋਵੇ। ਸੋ ਇਹ ਤਿੰਨ ਗੱਲਾਂ ਨਾਲ ਮੇਰਾ ਦਿਲ ਇਹਨਾਂ ਦੇ ਕਲੋਜ਼ ਹੈ। ਆਪਣੇ ਆਪ ਆਪਣੇ ਢੰਗ ਨਾਲ ਮੈਂ ਇਹਨਾਂ ਤਿੰਨਾਂ 'ਤੇ ਹੀ ਆਉਣ ਵਾਲੇ ਸਮੇਂ 'ਚ ਕੰਮ ਕਰਾਂਗਾ।
ਡਾਕਟਰ ਸਾਹਿਬ, ਇੱਕ ਵਾਰ ਫੇਰ ਬਹੁਤ ਸ਼ੁਕਰੀਆ। ਤੁਹਾਡੇ ਇੱਕ ਇੱਕ ਲਫ਼ਜ਼ ਦੇ ਜਿਹੜੇ ਉਹਦੇ ਵਿਆਖਿਆ, ਉਸ ਦਾ ਵਿਸਥਾਰ ਬਹੁਤ ਅਰਥ ਰੱਖਦਾ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰੀਕੇ ਨਾਲ ਜਿਹੜੀ ਕਾਰਜ ਸ਼ੁਰੂ ਕੀਤੇ ਉਹਨੂੰ ਅੱਗੇ ਲੈ ਕੇ ਚੱਲੋ ਤੇ ਤੁਹਾਡੀ ਚੜ੍ਹਦੀ ਕਲਾ ਲਈ ਦੁਆਵਾਂ ਕਰਦੇ ਹਾਂ। ਬਹੁਤ
ਮੈਨੂੰ ਵੀ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਤੁਹਾਡਾ ਧੰਨਵਾਦ। ਮੈਨੂੰ ਪਤਾ ਨਹੀਂ ਸੀ ਤੁਸੀਂ ਪੰਜਾਬੀ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੋਵਾਂ ਦੇ ਅਲੂਮਨੀ ਹੋ ਤੇ ਮੈਂ ਦੋਵਾਂ 'ਚ ਰਿਹਾ। ਤੁਹਾਨੂੰ ਮਿਲ ਕੇ ਮੈਨੂੰ ਬਹੁਤ ਖੁਸ਼ੀ।
ਜੀ, ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ, Thank you ਜੀ, thank you.
ਸਤਿ ਸ਼੍ਰੀ ਅਕਾਲ।